ਸਤਿ ਸ਼੍ਰੀ ਅਕਾਲ। ਅੱਜ ਕਰਨਲ ਜੈਬੰਸ ਜੀ ਨੂੰ ਸੱਦਾ ਦਿੱਤਾ ਹੈ ਔਰ ਸਾਡਾ ਪੰਜਾਬ ਪਾਰਟਿਕੂਲਰਲੀ ਜਿਹੜਾ ਬਾਰਡਰ ਨਾਲ ਲੱਗਦਾ ਪਿਆ, ਪਿਛਲੇ 22 ਅਪ੍ਰੈਲ ਤੋਂ ਬਾਅਦ ਬਹੁਤ ਜ਼ਿਆਦਾ ਅਫੈਕਟਡ ਹੈ। ਅਸੀਂ ਰਾਤ ਨੂੰ ਇੱਥੇ ਲਾਈਟਾਂ ਬੁਝਾਉਂਦੇ ਵੀ ਦੇਖਿਆ ਔਰ ਕਈ ਚੀਜ਼ਾਂ ਸਾਡੇ ਸਾਹਮਣੇ ਆਈਆਂ। ਔਰ operation sindoor ਜਦੋਂ ਚੱਲਿਆ ਤੇ ਉਸਦੇ ਵਿੱਚ ਆਪਾਂ 7 ਤਰੀਕ ਦੀ ਜਿਹੜੀ ਘਟਨਾ ਉਹ ਵੀ ਦੇਖੀ ਹੈ। ਕਈ ਚੀਜ਼ਾਂ ਨਜ਼ਰ ਦੇ ਵਿੱਚ ਆਈਆਂ, ਕਿਉਂਕਿ ਅਸੀਂ 1971 ਤੋਂ ਬਾਅਦ ਐਸੀ ਸਥਿਤੀ ਪਹਿਲੀ ਵਾਰੀ ਦੇਖੀ ਹੈ। ਔਰ ਖਾਸ ਕਰ 1971 ਤੋਂ ਬਾਅਦ ਜਿਹੜੇ ਅਸੀਂ ਬਸ਼ਿੰਦੇ ਹਾਂ, ਜਿਹੜੇ ਅਸੀਂ ਇੱਥੇ ਪੈਦਾ ਹੋਏ ਹਾਂ, ਜਿਹੜੇ 70 71 ਤੋਂ ਬਾਅਦ, ਉਹਨਾਂ ਨੂੰ ਤਾਂ 71 ਦਾ ਕੁਝ ਪਤਾ ਵੀ ਨਹੀਂ ਹੈ। ਔਰ ਕਾਫੀ ਜਿਹੜੀ ਜਨਰੇਸ਼ਨ ਹੈ, ਉਹਨਾਂ ਨੇ ਕਦੀ ਵਾਰ ਦੇਖੀ ਵੀ ਨਹੀਂ ਹੈ। ਇਸ ਸਥਿਤੀ ਦੇ ਵਿੱਚ operation sindoor ਹਲੇ ਵੀ ਕੰਟੀਨਿਊ ਹੈਗਾ। ਇੱਕ ਬੜਾ ਉਦਘੋਸ਼ ਕੀਤਾ ਪ੍ਰਧਾਨ ਮੰਤਰੀ ਨੇ ਵੀ ਟ੍ਰੇਡ ਟਾਕਸ ਤੇ terror pakistan ਨਾਲ ਇਕੱਠੇ ਨਹੀਂ ਚੱਲ ਸਕਦੇ। ਵਾਟਰ ਔਰ war ਜਿਹੜਾ ਹੈਗਾ, ਇੱਕ ਅੱਜ ਦੀ ਡੇਟ ਦੇ ਵਿੱਚ ਇੱਕ ਸਲੋਗਨ ਜਿਹਾ ਬਣ ਕੇ ਸਾਹਮਣੇ ਆ ਗਿਆ ਹੈ, ਲੋਕਾਂ ਦੇ ਮਨ ਦੇ ਵਿੱਚ ਆ ਰਿਹਾ। ਪਰੰਤੂ ਇਹ ਸਾਰੀ ਚੀਜ਼ਾਂ ਨੂੰ ਦਾ ਐਨਾਲਿਸਿਸ ਆਪਾਂ ਜਦੋਂ ਕਰਦੇ ਹਾਂ ਤੇ ਉਸ ਸਮੇਂ ਹਰ ਬੰਦੇ ਦੇ ਮਨ ਦੇ ਵਿੱਚ ਕਈ ਨਾ ਕਈ ਚੀਜ਼ਾਂ ਆਉਂਦੀਆਂ। ਤੇ ਕਿਉਂਕਿ ਕਰਨਲ ਜੈਬੰਸ ਜੀ ਨੇ ਪੂਰੀ ਨੌਕਰੀ ਜਿਹੜੀ ਹੈਗੀ ਫੌਜ ਦੀ ਕੀਤੀ ਹੈ ਔਰ ਖਾਸ ਕਰ kashmir ਦੇ ਵਿੱਚ ਇਹਨਾਂ ਨੇ ਜਦੋਂ ਬਹੁਤ ਟਾਈਮ ਮਾੜਾ ਸੀਗਾ, ਉਸ ਦੇ ਵਿੱਚ ਉੱਥੇ ਰਹੇ ਹੈ, ਤੇ ਅਸੀਂ ਕਰਨਲ ਜੈਬੰਸ ਜੀ ਦਾ ਟੇਕ ਲੈਂਦੇ ਇਸ ਤੇ। ਕਰਨਲ ਜੈਬੰਸ ਜੀ, ਇਸ ਤੇ ਜਿਹੜੀ ਸਾਰੀ ਸਥਿਤੀਆਂ ਹੋਈਆਂ, ਇਹਦੇ ਉੱਪਰ ਤੁਹਾਡਾ ਕੀ ਟੇਕ ਹੈ ਸਰ?
Thank you ਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕੀ ਫਤਿਹ। ਸਤਿੰਦਰ ਜੀ, ਤੁਸੀਂ ਇੱਕ ਬਹੁਤ ਹੀ ਡਿਟੇਲਡ ਭੂਮਿਕਾ ਬਣਾਤੀ ਹੈ ਤੇ ਮੈਂ ਸਿਰਫ ਇਹਦੇ ਵਿੱਚ ਕੁਝ ਐਸੇ ਲੋਕਾਂ ਦੇ ਮਨ ਦੇ ਵਿੱਚ ਸ਼ੱਕ ਨੇ, ਡਾਊਟਸ ਨੇ ਜਾਂ ਕਲੈਰਿਟੀ ਨਹੀਂ ਹੈ, ਟੈਕਨੀਕਲ ਤਰੀਕੇ ਨਾਲ ਕਲੈਰਿਟੀ ਨਹੀਂ ਹੈ, ਉਹ ਮੈਂ ਥੋੜਾ ਟਾਈਮ ਤੁਹਾਡੇ ਕੋਲੋਂ ਲੈ ਕੇ ਉਹਨੂੰ ਠੀਕ ਕਰਾਂਗਾ। ਸਭ ਤੋਂ ਪਹਿਲੇ ਤੁਸੀਂ ਠੀਕ ਕਿਹਾ ਕਿ 1971 ਦੇ ਬਾਅਦ ਇਹ ਪਹਿਲੀ ਵਾਰੀ ਐਸਾ ਆਪਰੇਸ਼ਨ ਹੋਇਆ, ਮਤਲਬ ਐਸਾ ਕੁਝ ਹੋਇਆ ਹੈ ਜਦੋਂ ਕਿ ਅਸੀਂ ਅਟੈਕ ਕੀਤਾ ਹੈ। ਅਸੀਂ ਤੇ 1971 ਚ ਵੀ ਅਟੈਕ ਨਹੀਂ ਸੀ ਕੀਤਾ। ਇਨਫੈਕਟ ਮੈਂ ਤੇ ਕਹਿੰਦਾ ਕਿ ਕਈ ਹਜ਼ਾਰਾਂ ਸਾਲ ਦੇ ਬਾਅਦ ਅਸੀਂ ਇਸ ਤਰੀਕੇ ਦੀ ਇੱਕ ਵੱਡੀ ਜਿਹੜੀ ਸਟ੍ਰਾਈਕ ਹੈ ਇਹ ਕੀਤੀ ਹੈ। ਅਦਰਵਾਈਜ਼ ਬ੍ਰਿਟਿਸ਼ ਆਰਮੀ ਦੇ ਨਾਲ ਅਸੀਂ ਉਹ ਲੜੇ ਹੋਏ ਹਾਂ, ਪਰ indian army ਨੇ ਹਮੇਸ਼ਾ ਆਪਣੇ ਆਪ ਨੂੰ ਡਿਫੈਂਡ ਕੀਤਾ ਹੈ, ਤਾਂ ਸਟ੍ਰਾਈਕ ਨਹੀਂ ਕੀਤਾ। ਹੁਣ ਵੀ ਡਿਫੈਂਡ ਹੀ ਕਰ ਰਹੀ ਹੈ ਐਕਚੁਅਲੀ, ਪਰ ਅਸੀਂ ਵਿੱਚ ਜਾ ਕੇ ਸਟ੍ਰਾਈਕ ਕੀਤੀ ਹੈ। ਤੇ ਦੂਸਰੀ ਗੱਲ ਇਹ ਹੈ ਕਿ ਸਾਰੇ ਇਹਨੂੰ ਕਹਿੰਦੇ ਨੇ ਕਿ ਇਹ war ਹੈ ਜੀ, ਲੜਾਈ, ਜੰਗ ਛਿੜ ਗਿਆ, ਜੰਗ ਛਿੜ ਗਿਆ। ਸਤਿੰਦਰ ਜੀ, ਇਹ ਜੰਗ ਨਹੀਂ ਹੈ। ਇਹ ਇੱਕ ਸਪੈਸੀਫਿਕ ਆਬਜੈਕਟਿਵ ਹੈ। ਹੁੰਦਾ ਕੀ ਹੈ, ਜਦੋਂ ਐਸੀ ਕੋਈ ਪ੍ਰੋਬਲਮ ਪੈ ਜਾਂਦੀ ਹੈ, ਜਿੱਦਾਂ pahalgam ਦਾ ਉਹ ਅਟੈਕ ਹੈ, ਤੇ ਸਾਰਿਆਂ ਨੂੰ ਇਹ ਲੱਗਿਆ ਕਿ ਇਹ pakistan ਨੇ ਗਲਤ ਕੀਤਾ ਹੈ ਤੇ ਕੁਛ ਨਾ ਕੁਛ ਹਿੰਦੁਸਤਾਨ ਨੂੰ ਆਪਣੀ ਸਿਕਿਉਰਿਟੀ ਵਾਸਤੇ ਕਰਨਾ ਚਾਹੀਦਾ ਹੈ। ਉਹ ਤਾਂ ਕਹਿੰਦੇ ਸੀ ਰਿਵੈਂਜ। ਤੇ ਉਹਦੇ ਬਾਅਦ ਫਿਰ ਜੋ ਪ੍ਰੋਸੈਸ ਹੁੰਦਾ ਹੈ ਕਿ ਪੂਰੀ ਦੀ ਪੂਰੀ ਜਿਹੜੀ ਆਪੋਜੀਸ਼ਨ ਹੈ, ਉਹਨੇ ਭਾਰਤ ਸਰਕਾਰ ਦੇ ਵਿੱਚ ਪੂਰਾ, ਬਹੁਤ ਅੱਛੀ ਗੱਲ ਹੈ, ਉਹਨਾਂ ਨੇ ਭਾਰਤ ਸਰਕਾਰ ਦੇ ਵਿੱਚ ਪੂਰਾ ਕੌਨਫੀਡੈਂਸ ਕੀਤਾ। ਉਹਦੇ ਬਾਅਦ ਫਿਰ ਮਿਲਦੀ ਹੈ ਕੈਬਨਿਟ ਕਮੇਟੀ ਆਫ ਸਿਕਿਉਰਿਟੀ, ਉਹਨਾਂ ਨੂੰ ਬਰੀਫ ਵੀ ਕਰਦੇ ਨੇ ਸਾਡੇ ਆਰਮੀ ਚੀਫ, ਤੇ ਇੱਕ ਪੋਲੀਟੀਕਲ ਏਮ ਬਣਦਾ ਹੈ, ਇਹਨੂੰ ਕਹਿੰਦੇ ਨੇ ਪੋਲੀਟੀਕਲ ਏਮ। ਤੇ ਉਹ ਜਿਹੜਾ ਪੋਲੀਟੀਕਲ ਏਮ ਹੈ, ਉਹ ਫੋਰਸਿਸ ਨੂੰ ਦਿੱਤਾ ਜਾਂਦਾ ਹੈ, ਤੇ ਫਿਰ ਫੋਰਸਿਸ ਉਹਨੂੰ ਕਿਹੜੇ ਤਰੀਕੇ ਨਾਲ ਠੀਕ ਕਰਨਾ ਹੈ, ਉਹ ਫੋਰਸਿਸ ਡਿਸਾਈਡ ਕਰਦੀਆਂ ਨੇ। ਤੇ ਉਹਨਾਂ ਨੂੰ ਡਿਸਾਈਡ ਕਰਨ ਵਾਸਤੇ ਪੂਰੀ ਛੂਟ ਜਿਹੜੀ ਹੈ, ਉਹ ਪ੍ਰਾਈਮ ਮਿਨਿਸਟਰ ਨੇ ਆਰਮਡ ਫੋਰਸਿਸ ਨੂੰ ਦਿੱਤੀ ਹੋਈ ਸੀਗੀ। ਪੋਲੀਟੀਕਲ ਏਮ ਜਿਹੜਾ ਇਸ ਗੱਲ ਦੇ ਵਿੱਚ ਸੀਗਾ ਕਿ ਅਸੀਂ pakistan ਦੇ ਵਿੱਚ ਆਪਰੇਟ ਹੁੰਦੀਆਂ ਟੈਰਰਿਸਟ ਹਬਸ ਨੂੰ ਡਿਸਟਰੋਏ ਕਰਨਾ ਹੈ, ਇਹ ਸੀਗਾ ਪੋਲੀਟੀਕਲ ਏਮ। ਪੋਲੀਟੀਕਲ ਏਮ ਇਹ ਨਹੀਂ ਸੀਗਾ ਕਿ ਅਸੀਂ pakistan ਦੇ ਨਾਲ ਜੰਗ ਛੇੜਨੀ ਹੈ। ਸੋ ਜੋ ਸਾਨੂੰ ਦੱਸਿਆ ਗਿਆ ਸੀਗਾ ਆਰਮਡ ਫੋਰਸਿਸ ਨੂੰ, ਉਸ ਤਰੀਕੇ ਦੇ ਨਾਲ ਉਹਨਾਂ ਨੇ ਸੋਚਿਆ ਕਿ ਅਸੀਂ ਸਟੈਂਡ ਆਫ ਮਿਜ਼ਾਈਲ ਅਟੈਕਸ ਕਰਕੇ ਤੇ ਉਹਨਾਂ ਨੂੰ, ਕਿਉਂਕਿ ਸਾਡੇ ਕੋਲ ਉਹ ਫੈਸਿਲਿਟੀ ਹੈਗੀ ਹੈ, ਸਾਡੇ ਕੋਲ ਦੁਨੀਆ ਦੇ ਸਭ ਤੋਂ ਸੋਫਿਸਟੀਕੇਟਿਡ ਮਿਸਾਈਲਸ ਹੈਗੇ ਨੇ, ਤੇ ਅਸੀਂ ਸਟੈਂਡ ਆਫ ਮਿਸਾਈਲਸ ਦੇ ਨਾਲ ਉਹਨਾਂ ਦੇ ਟੈਰਰਿਸਟ ਹਬਸ ਨੂੰ ਬ੍ਰੇਕ ਕਰਾਂਗੇ। 21 ਟੈਰਰਿਸਟ ਹਬਸ ਦੇ ਵਿੱਚ ਉਹਨਾਂ ਨੇ 9 ਚੁਣੇ, ਜਿਨ੍ਹਾਂ ਵਿੱਚੋਂ 2 ਜਿਹੜੇ ਨੇ ਉਹ ਹੈੱਡਕੁਆਟਰ ਸੀਗੇ, ਤੇ ਉੱਥੇ ਉਹਨਾਂ ਨੇ ਸਟ੍ਰਾਈਕ ਕਰ ਦਿੱਤੀ। ਹੁਣ ਜਿੱਦਾਂ ਹੀ ਉਹਨਾਂ ਨੇ ਸਟ੍ਰਾਈਕ ਕੀਤੀ ਤੇ ਆਰਮਡ ਫੋਰਸਿਸ ਨੂੰ ਤੇ ਇੰਡੀਆ ਦੇ ਵਾਸਤੇ ਜਿਹੜਾ ਗਵਰਨਮੈਂਟ ਨੇ ਪੋਲੀਟੀਕਲ ਏਮ ਸੈੱਟ ਕੀਤਾ ਸੀ, ਉਹ ਪੂਰਾ ਹੋ ਗਿਆ। ਤੇ ਇੰਡੀਆ ਨੇ ਡਿਪਲੋਮੈਟਿਕਲੀ ਵੀ ਸਾਰਿਆਂ ਨੂੰ ਦੱਸ ਦਿੱਤਾ ਕਿ ਬਈ ਅਸੀਂ ਹੁਣ ਇਹਦੇ ਬਾਅਦ ਕੁਝ ਨਹੀਂ ਕਰਾਂਗੇ, ਅਸੀਂ ਜੋ ਕਰਨਾ ਸੀਗਾ ਕਰ ਦਿੱਤਾ। ਤੇ ਜਿਹੜੇ ਆਤੰਕਵਾਦੀ ਸਾਨੂੰ ਤੰਗ ਕਰਦੇ ਸੀ, ਜਿਨ੍ਹਾਂ ਨੂੰ pakistan ਨੇ ਖੁਦ ਠੀਕ ਕਰਨਾ ਚਾਹੀਦਾ ਸੀਗਾ, ਉਹਨਾਂ ਨੂੰ ਅਸੀਂ ਡਿਸਟਰੋਏ ਕਰ ਦਿੱਤਾ। ਬਹੁਤ ਬੁਰੀ ਡਿਸਟਰਕਸ਼ਨ ਹੋਈ ਸੀਗੀ ਸਤਿੰਦਰ ਜੀ, ਹੁਣ ਜੋ ਮਰਜ਼ੀ ਕੋਈ ਕਹਿੰਦਾ ਰਹੇ, ਬਹੁਤ ਬੁਰੀ ਡਿਸਟਰਕਸ਼ਨ ਹੋਈ ਸੀਗੀ। ਤੇ ਪਹਿਲੀ ਵਾਰੀ ਉਸ ਡਿਸਟਰਕਸ਼ਨ ਦੀ pakistan ਨੇ ਹੀ ਦੱਸ ਦਿੱਤਾ ਕਿ ਹੋਈ ਹੈ, ਕਿਉਂਕਿ ਉੱਥੋਂ ਦੇ ਵੱਡੇ ਵੱਡੇ ਟੈਰਰਿਸਟ ਜਿਹੜੇ ਨੇ ਉਹ ਮਰੇ, ਉਹਨਾਂ ਦੇ ਜਨਾਜ਼ੇ ਵੀ ਨਿਕਲੇ ਸੀਗੇ। ਤੇ ਉਹਦੇ ਬਾਅਦ ਫਿਰ ਇਹ ਉਮੀਦ ਸੀਗੀ ਕਿ pakistan ਹੁਣ ਰਿਐਕਟ ਨਹੀਂ ਕਰੇਗਾ, pakistan ਦੇ ਉੱਤੇ ਇੰਟਰਨੈਸ਼ਨਲ ਪ੍ਰੈਸ਼ਰ ਵੀ ਆਏਗਾ ਤੇ ਸਾਨੂੰ ਕੁਝ ਕਹਿਣ ਦੀ ਜਗ੍ਹਾ pakistan ਆਪਣੇ ਬਾਕੀ ਟੈਰਰਿਸਟ ਆਰਗੇਨਾਈਜੇਸ਼ਨਸ ਨੂੰ ਤੋੜੇਗਾ, ਪਰ ਐਸਾ ਕੁਝ ਨਹੀਂ ਹੋਇਆ। pakistan ਆਪਣੇ ਟੈਰਰਿਸਟ ਦੇ ਪਿੱਛੇ ਜਾਣ ਦੀ ਜਗ੍ਹਾ pakistan ਨੇ ਸਾਡੇ ਉੱਤੇ ਡਰੋਨ ਤੇ ਮਿਜ਼ਾਈਲ ਦੇ ਨਾਲ ਅਟੈਕ ਕਰਨਾ ਸ਼ੁਰੂ ਕਰ ਦਿੱਤਾ, ਜਿਹਦੇ ਵਾਸਤੇ ਕਿ ਅਸੀਂ ਪੂਰੀ ਤਰ੍ਹਾਂ ਤਿਆਰ ਸੀਗੇ। ਸਾਡੀ ਇੱਕ ਆਇਰਨ ਡੋਮ ਤੇ ਏਅਰ ਡਿਫੈਂਸ ਜਿਹੜਾ ਹੈਗਾ, ਏਅਰ ਡਿਫੈਂਸ ਦਾ ਜਿਹੜਾ ਇੱਕ ਸਿਸਟਮ ਬਣਾਇਆ ਹੋਇਆ ਸੀਗਾ। ਸਤਿੰਦਰ ਜੀ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਇਹ ਸਿਸਟਮ ਮਤਲਬ ਮੇਰੇ ਫੌਜ ਤੋਂ ਨਿਕਲਣ ਦੇ ਬਹੁਤ ਬਾਅਦ ਬਣਿਆ ਹੈ। ਮੇਰੇ ਖਿਆਲ ਪਿਛਲੇ 5-7 ਸਾਲਾਂ ਦੇ ਵਿੱਚ ਹੀ ਇਹ ਪੂਰੀ ਤਰ੍ਹਾਂ ਨਾਲ ਆਇਆ ਹੈ, ਤੇ ਸਾਡੇ ਵਰਗੇ ਫੌਜੀਆਂ ਨੂੰ ਵੀ ਨਹੀਂ ਸੀ ਪਤਾ ਕਿ ਸਾਡਾ ਏਡਾ ਤਗੜਾ ਇੱਕ ਏਅਰ ਡਿਫੈਂਸ ਸਿਸਟਮ ਹੈ, ਜੋ ਕਿ ਪੂਰੀ ਦੁਨੀਆ ਦੇ ਵਿੱਚ ਵਨ ਆਫ the best ਹੈਗਾ। ਇਜ਼ਰਾਈਲ ਦੇ ਕੋਲ ਜਾਂ ਅਮਰੀਕਾ ਕੋਲ ਹੀ ਐਸਾ ਹੋਏਗਾ, ਸਾਡੇ ਇਲਾਵਾ ਹੋਰ ਕਿਸੇ ਕੋਲ ਐਸਾ ਏਅਰ ਡਿਫੈਂਸ ਸਿਸਟਮ ਨਹੀਂ ਹੋ ਸਕਦਾ।
ਸੋ ਉਹ ਅਸੀਂ ਉਹਨਾਂ ਨੂੰ ਤੋੜ ਦਿੱਤਾ। ਉਹਦੇ ਬਾਅਦ ਅਸੀਂ ਰਿਟੈਲੀਏਟਰੀ, ਕਿਉਂਕਿ ਅਸੀਂ ਕਿਹਾ ਸੀਗਾ ਕਿ ਅਸੀਂ ਵਾਪਸ ਅਟੈਕ, ਅਗਰ ਉਹ ਸਾਡੇ ਤੇ ਅਟੈਕ ਕਰਨਗੇ, ਅਸੀਂ ਵਾਪਸ ਰਿਸਪੌਂਡ ਕਰਾਂਗੇ, ਅਸੀਂ ਆਪਣਾ ਆਪਣਾ ਪ੍ਰੋਟੈਕਸ਼ਨ ਕਰਾਂਗੇ, ਆਪਣਾ ਡਿਫੈਂਸ ਕਰਾਂਗੇ। ਸੋ ਅਸੀਂ ਉਹਨਾਂ ਦੇ 7-8 ਏਅਰ ਫੀਲਡਸ ਜਿੱਥੋਂ ਦੀ ਕਿ ਇਹ ਅਟੈਕ ਆ ਰਹੇ ਸੀਗੇ, ਕਿਉਂਕਿ ਸਾਰੇ ਸਟੈਂਡ ਆਫ ਅਟੈਕ ਸੀਗੇ, ਅਸੀਂ ਉੱਥੇ ਅਟੈਕ ਕਰ ਦਿੱਤਾ। ਅਸੀਂ ਸਤਿੰਦਰ ਜੀ ਮੋਬਿਲਾਈਜੇਸ਼ਨ ਵੀ ਨਹੀਂ ਕੀਤੀ war ਦੇ ਵਾਸਤੇ। ਪਹਿਲੇ war ਡਿਕਲੇਅਰ ਹੁੰਦੀ ਹੈ, ਪਹਿਲੇ war the Cabinet Committee of Security for Security ਉਹਦਾ ਡਿਸੀਜਨ ਲੈਂਦੀ ਹੈ, ਫਿਰ ਪਾਰਲੀਮੈਂਟ 'ਚ ਜਾਂਦੀ ਹੈ, ਫਿਰ ਪ੍ਰਾਈਮ ਮਿਨਿਸਟਰ war ਡਿਕਲੇਅਰ ਕਰਦਾ ਹੈ। ਨਾ pakistan ਦੇ ਪ੍ਰਾਈਮ ਮਿਨਿਸਟਰ ਨੇ war ਡਿਕਲੇਅਰ ਕੀਤੀ, ਨਾ ਅਸੀਂ ਕੀਤੀ, ਤੇ ਅਸੀਂ ਮੋਬਿਲਾਈਜ਼ ਵੀ ਨਹੀਂ ਕੀਤਾ। ਮੋਬਿਲਾਈਜ਼ ਦਾ ਮਤਲਬ ਹੁੰਦਾ ਆਪਣੇ ਸਾਰੇ ਟਰੁੱਪਸ ਨੂੰ ਅੱਗੇ ਲੈ ਕੇ ਜਾਣਾ। ਅਸੀਂ ਸਿਰਫ ਡਿਫੈਂਸਿਵ ਫਾਰਮੇਸ਼ਨਸ ਨੂੰ ਕੀਤਾ। ਸੋ ਇਹ war ਨਹੀਂ ਸੀਗੀ, ਇਹਦਾ ਕੋਈ ਆਬਜੈਕਟਿਵ ਨਹੀਂ ਸੀਗਾ। ਸੋ ਉਹਦੇ ਬਾਅਦ ਫਿਰ ਅਸੀਂ ਸਾਰਿਆਂ ਨੂੰ ਇਨਫੋਰਮ ਕਰਦੇ ਰਹੇ ਸੀਗੇ ਕਿ ਵੀ ਇੱਦਾਂ ਹੋ ਗਿਆ ਤੇ ਇਹ ਅਸੀਂ ਕਰ ਰਹੇ ਹਾਂ। ਸਾਰੀਆਂ ਕੰਟਰੀਜ਼, ਵੈਸਟਰਨ ਕੰਟਰੀਜ਼, ਖਾਸ ਕਰ USA ਨੂੰ, ਸਾਊਦੀ ਅਰੇਬੀਆ ਨੂੰ, ਰਸ਼ੀਆ ਨੂੰ ਤੇ ਇਜ਼ਰਾਈਲ ਨੂੰ ਅਸੀਂ ਇਨਫੋਰਮਡ ਰੱਖਿਆ ਸੀਗਾ, ਪਰ ਅਸੀਂ ਕਿਸੇ ਕੋਲੋਂ ਕੋਈ ਮਦਦ ਨਹੀਂ ਮੰਗੀ। ਹੁਣ ਇਹ ਜਿਹੜਾ ਇਹ ਕਹੀ ਜਾ ਰਹੇ ਨੇ ਕਿ ਕਿਸੇ ਨੇ ਮਦਦ ਨਹੀਂ ਦਿੱਤੀ, ਮਦਦ ਨਹੀਂ ਦਿੱਤੀ, ਕੋਈ ਤੁਹਾਡੇ ਨਾਲ ਨਹੀਂ ਖੜਾ ਹੋਇਆ, ਹਿੰਦੁਸਤਾਨ ਨੇ ਕਿਸੇ ਕੋਲੋਂ ਕੋਈ ਮਦਦ ਨਹੀਂ ਮੰਗੀ। ਕਿਉਂ? ਕਿਉਂਕਿ ਜੋ ਅਸੀਂ ਕਰਨਾ ਸੀਗਾ ਅਸੀਂ ਕਰ ਦਿੱਤਾ। ਜੋ ਉਹਦੇ ਬਾਅਦ ਜੋ ਹੋਇਆ ਅਸੀਂ ਉਦੋਂ ਰਿਸਪੌਂਡ ਕੀਤਾ। ਸਾਰਾ ਕੁਝ ਸਾਡੇ ਹੱਥ ਦੇ ਵਿੱਚ ਸੀਗਾ, ਸਾਨੂੰ ਕਿਸੇ ਦੀ ਮਦਦ ਦੀ ਜ਼ਰੂਰਤ ਨਹੀਂ ਸੀ। ਅਸੀਂ ਸਿਰਫ ਲੋਕਾਂ ਨੂੰ ਇਨਫੋਰਮ ਕੀਤਾ। ਅਗਰ ਮਦਦ ਮੰਗੀ ਸੀਗੀ ਤੇ pakistan ਨੇ ਮੰਗੀ ਹੋਏਗੀ ਤੇ ਉਹਦੀ ਮਦਦ USA ਕੋਲੋਂ ਮੰਗੀ ਹੋਏਗੀ, ਤੇ ਉਹਦੇ ਬਾਅਦ ਫਿਰ ਉਹਨਾਂ ਨੇ ਕਿਹਾ ਵੀ ਉਹਨਾਂ ਕੋਲ ਜਾਓ, ਜਾ ਕੇ ceasfire ਦੀ ਗੱਲ ਕਰ ਲਓ। ਹੁਣ ceasfire ਦੀ ਗੱਲ ਜਿਹੜੀ ਹੈ, ਉਹ ਜਿਹੜੇ Director General of Military Operation ਹੁੰਦੇ ਨੇ, ਉਹਨਾਂ ਦੇ ਵਿੱਚ ਇੱਕ ਹੌਟਲਾਈਨ ਹੁੰਦੀ ਹੈ। ਇਹ ਕੋਈ 20-25 ਸਾਲ ਪਹਿਲੇ, 30 ਕੁ ਸਾਲ ਪਹਿਲੇ ਹੌਟਲਾਈਨ ਜਿਹੜੀ ਹੈ ਐਸਟੈਬਲਿਸ਼ ਹੋਈ ਸੀਗੀ। ਉਹ ਹੌਟਲਾਈਨ ਇਸ ਵਾਸਤੇ ਹੁੰਦੀ ਹੈ ਕਿ ਅਗਰ ਕੋਈ ਗੜਬੜ ਹੋ ਜਾਏ, ਕੋਈ ਮਿਸਐਡਵੈਂਚਰ ਹੋ ਜਾਏ, ਕੋਈ ਐਸੀ ਚੀਜ਼ ਹੋ ਜਾਏ ਜੋ ਕਿ ਇੱਕਦਮ ਤੁਸੀਂ war ਨੂੰ ਬਚਾਉਣਾ ਹੈ, ਤੇ ਤੁਸੀਂ ਹੌਟਲਾਈਨ ਦੇ ਇੱਕ ਦੂਸਰੇ ਉੱਤੇ ਡਾਇਰੈਕਟਲੀ ਗੱਲ ਕਰ ਲਓ। ਹੁਣ ਇਹ ਹੋ ਰਿਹਾ ਜੀ ਕਿ ਇਹ ਸਾਰੀ ਡਿਸੀਜਨ ਜਿਹੜੀ ਹੈ ਜੀ ਡੀਜੀਐਮਓ ਨੇ ਹੀ ceasfire ਕਰ ਦਿੱਤੀ। ਐਦਾਂ ਨਹੀਂ ਹੁੰਦਾ ਸਤਿੰਦਰ ਜੀ, ਸਾਡੇ ਦਰਸ਼ਕਾਂ ਨੂੰ ਪਤਾ ਹੋਣਾ ਚਾਹੀਦਾ ਹੈ। ਡੀਜੀਐਮਓ ਦੇ ਉੱਤੇ ਚੀਫ ਹੈ, ਚੀਫ ਦੇ ਉੱਤੇ ਸੀਡੀਐਸ ਹੈ, ਸੀਡੀਐਸ ਦੇ ਉੱਤੇ ਕੈਬਨਿਟ ਕਮੇਟੀ ਫਾਰ ਸਿਕਿਉਰਿਟੀ ਹੈ, ਜਿਹਦਾ ਕਿ ਚੇਅਰਮੈਨ ਹੈਗਾ ਤੁਹਾਡੇ ਪ੍ਰਾਈਮ ਮਿਨਿਸਟਰ। ਸੋ ਜਦੋਂ ਡੀਜੀਐਮਓ ਨੂੰ ਕਾਲ ਆਇਆ ਹੋਏਗਾ ਤੇ ਡੀਜੀਐਮਓ ਨੇ ਉਹ ਕਿਹਾ ਹੋਏਗਾ ਤੂੰ ਵੇਟ ਕਰ, ਤੇ ਇਹ ਗੱਲ ਜਿਹੜੀ ਹੈ ਸਿੱਧੀ ਗਈ ਹੋਏਗੀ through proper channel to Cabinet Committee of Security. ਕੋਈ ਮੁਸ਼ਕਲ ਨਹੀਂ ਹੈ, ਕਿਉਂਕਿ ਇਸ ਲੜਾਈ ਦੇ ਵਿੱਚ ਕੋਈ ਵੀ ਨਹੀਂ ਸੁੱਤਾ। ਨਰਿੰਦਰ ਮੋਦੀ ਜੀ ਸਾਡੇ ਪ੍ਰਾਈਮ ਮਿਨਿਸਟਰ ਸਾਰੀ ਲੜਾਈ ਦੇ ਵਿੱਚ ਐਕਟਿਵ ਸੀਗੇ ਤੇ ਅਵੇਲੇਬਲ ਸੀਗੇ, ਤੇ 2 ਮਿੰਟਾਂ ਦੇ ਵਿੱਚ ਉੱਥੇ ਗੱਲ ਪਹੁੰਚੀ ਹੋਏਗੀ। ਹੁਣ ਸਾਡੀ ਤੇ ਪਾਲਿਸੀ ਸੀਗੀ ਕਿ ਅਸੀਂ ਫਾਇਰ ਹੀ ਨਹੀਂ ਕਰਨਾ, ਤੇ ceasfire ਦਾ ਤੇ ਮਤਲਬ ਅਸੀਂ ਤੇ ਸ਼ੁਰੂ ਤੋਂ ਹੀ ceasfire ਵਾਸਤੇ ਤਿਆਰ ਸੀਗੇ। ਅਸੀਂ ਉਹਨਾਂ ਨੂੰ ਕਹਿ ਦਿੱਤਾ ਵੀ ਅਸੀਂ ceasfire ਵਾਸਤੇ ਤਿਆਰ ਹੈਗੇ ਆ।
ਤੇ ਹੁਣ ceasfire ਨੂੰ ਅਪਲਾਈ ਕਰਨ ਵਾਸਤੇ ਨਾ ਸਤਿੰਦਰ ਜੀ, ਟਾਈਮ ਲੱਗ ਜਾਂਦਾ ਹੈ। ceasfire ਨੂੰ ਮਤਲਬ ਲੋਕ ਬੜੇ ਜਿਹੜੇ ਫਰੰਟ ਦੇ ਵਿੱਚ ਹੁੰਦੇ ਨੇ ਨਾ, ਉਹਨਾਂ ਦੇ ਵਿੱਚ ਜੋਸ਼ ਬੜਾ ਹੁੰਦਾ ਹੈ, ਐਡਰੀਨੈਲਿਨ ਬਹੁਤ ਜ਼ਿਆਦਾ ਹੁੰਦੀ ਹੈ। ਤੋ ceasfire ਦਾ ਜਦੋਂ ਇੱਕ ਵਾਰ ਤੁਹਾਡਾ ਇੱਕ ਡਿਸੀਜਨ ਹੋ ਜਾਂਦੀ ਹੈ ਤਾਂ ਉਹਨੂੰ ਅਪਲਾਈ ਕਰਨ ਵਾਸਤੇ ਕੁਝ ਘੰਟੇ ਦਿੱਤੇ ਜਾਂਦੇ ਨੇ, 5-7 ਘੰਟੇ, ਤਾਂ ਕਿ ਦੋਵੇਂ ਪਾਸੇ ਆਪਣੇ ਲੋਕਾਂ ਨੂੰ ਨਾ ਕਰ ਦੇਣ ਤੇ ਫਿਰ ਉਹਨੂੰ ਫਾਰਮਲੀ ਡਿਕਲੇਅਰ ਕੀਤਾ ਜਾਂਦਾ।
ਕਨਵੇ ਹੋ ਜਾਏ।
ਅਸੀਂ ਉਸੇ ਟਾਈਮ 'ਚ ਸੀਗੇ, ਦੋਵੇਂ ਪਾਸੇ ਕਰ ਰਹੇ, ਤੇ ਪ੍ਰੈਜ਼ੀਡੈਂਟ ਟਰੰਪ ਨੇ ਉਹਨੂੰ ਉਹ ਗੱਲ ਕਰ ਦਿੱਤੀ। ਤੋ ਐਸੀ ਕੋਈ ਗੱਲ ਨਹੀਂ ਹੈ ਕੋਈ। ਦੇਖੋ, ਅਸੀਂ ਬਹੁਤ ਥੈਂਕਫੁਲ ਹੈਗੇ ਹਾਂ ਸਾਰੀਆਂ ਕੰਟਰੀਜ਼ ਦੇ ਵਾਸਤੇ ਕਿ ਉਹ ਸਾਡੇ ਨਾਲ ਖੜੇ ਸੀਗੇ, ਸਾਡੀ ਗੱਲ ਸੁਣ ਰਹੇ ਸੀਗੇ। ਪਰ ਐਸੀ ਕੋਈ ਗੱਲ ਨਹੀਂ ਹੈ ਕਿ ਅਸੀਂ ਕਿਸੇ ਨੂੰ ਵੀ ਰਿਕੁਐਸਟ ਕੀਤਾ ਹੋਏ ਕਿ ਤੁਸੀਂ ceasfire ਕਰਾ ਦਿਓ ਸਾਡੀ। ਸਾਨੂੰ ਕੋਈ ਜ਼ਰੂਰਤ ਨਹੀਂ ਸੀ। ਅਗਰ pakistan ਨੇ ਲੜਨਾ ਚਾਹੁੰਦਾ ਸੀਗਾ ਤੇ ਅਸੀਂ ਲੜਨ ਨੂੰ ਬਿਲਕੁਲ ਤਿਆਰ ਸੀਗੇ। ਸੋ ਇਸ ਤਰੀਕੇ ਦੇ ਨਾਲ ceasfire ਹੋਈ ਹੈ। ਅਗਰ ਪ੍ਰੈਜ਼ੀਡੈਂਟ ਟਰੰਪ ਕੁਝ ਕਹਿਣਾ ਚਾਹੁੰਦੇ ਨੇ ਤੇ ਅਸੀਂ ਉਹਨਾਂ ਦੀ ਗੱਲ ਦਾ ਮਾਨ ਸਤਿਕਾਰ ਕਰਦੇ ਹਾਂ, ਇੱਕ ਕੰਟਰੀ ਦੇ ਪ੍ਰੈਜ਼ੀਡੈਂਟ ਹੈਗੇ ਨੇ। ਹੁਣ ਉਹਦੇ ਬਾਅਦ ਆਈ ਗੱਲ ਜਿਹੜੀ ਤੁਸੀਂ ਕਹੀ ਹੈ ਕਿ ਪ੍ਰਾਈਮ ਮਿਨਿਸਟਰ ਨੇ ਉਹਦੇ ਬਾਅਦ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਨੇ ਆਪਣੇ ਐਡਰੈਸ ਦੇ ਵਿੱਚ ਚਾਰ ਪੰਜ ਚੀਜ਼ਾਂ ਬੜੀਆਂ ਕਲੀਅਰ ਕਰ ਦਿੱਤੀਆਂ, ਜਿਹਦੇ ਵਿੱਚੋਂ ਸਭ ਤੋਂ ਵੱਡੀ ਚੀਜ਼ ਇਹ ਹੈ ਕਿ ਅਗਰ ਐਸਾ ਕੰਮ ਦੁਬਾਰਾ ਹਿੰਦੁਸਤਾਨ ਦੇ ਨਾਲ ਹੋਇਆ ਤੇ ਹਿੰਦੁਸਤਾਨ ਦੁਬਾਰਾ ਇਸੇ ਤਰੀਕੇ ਦੇ ਨਾਲ ਅਟੈਕ ਕਰੇਗਾ, ਸਿਰਫ ਆਤੰਕਵਾਦੀਆਂ ਤੇ ਨਹੀਂ ਕਰੇਗਾ, ਉਹਨਾਂ ਦੇ ਸਪੋਰਟਰ ਤੇ ਵੀ ਕਰੇਗਾ। ਤੇ ਦੂਸਰਾ, ਉਹਨਾਂ ਨੇ ਕਲੀਅਰ ਕਰ ਦਿੱਤਾ ਕਿ ਜਦੋਂ ਤੱਕ ਇਹ ਟੈਰਰਿਜ਼ਮ ਕਰਦੇ ਨੇ, ਉਦੋਂ ਤੱਕ ਪਾਣੀ ਨਹੀਂ ਦਿੱਤਾ ਜਾਏਗਾ, ਉਦੋਂ ਤੱਕ ਟ੍ਰੇਡ ਨਹੀਂ ਕੀਤਾ ਜਾਏਗਾ, ਉਦੋਂ ਤੱਕ ਟਾਕਸ ਨਹੀਂ ਕੀਤੀਆਂ ਜਾਣਗੀਆਂ। ਇੰਡੀਆ ਨੇ ਇਹ ਵੀ ਕਲੀਅਰ ਕਰ ਦਿੱਤਾ ਕਿ ਅਸੀਂ ਟਾਕਸ ਡਾਇਰੈਕਟ ਤੇ ਬਾਇਲੇਟਰਲ ਕਰਾਂਗੇ ਤੇ ਟਾਕ ਸਿਰਫ ਜਿਹੜੀ ਹੈ ਉਹ ਹੋਏਗੀ ਗਿਲਗਿਟ ਬਾਲਟਿਸਤਾਨ ਨੂੰ pakistan ਆਕਿਊਪਾਈਡ ਜੰਮੂ kashmir ਨੂੰ ਵਾਪਸ ਦੇਣ ਵਾਸਤੇ ਤੇ ਟੈਰਰਿਜ਼ਮ ਨੂੰ ਖਤਮ ਕਰਨ ਵਾਸਤੇ, ਹੋਰ ਕਿਸੇ ਗੱਲ ਦੀ ਟਾਕ ਨਹੀਂ ਹੋਏਗੀ। ਸੋ ਹੁਣ ਜਿਹੜਾ ਸਾਡੀ ਪਾਲਿਸੀ ਹੈ ਇਸ ਕੰਮ ਦੇ ਵਿੱਚ ਸਤਿੰਦਰ ਜੀ, ਉਹ ਬਹੁਤ ਕਲੀਅਰ ਹੋ ਗਈ ਹੈ, ਪ੍ਰਾਈਮ ਮਿਨਿਸਟਰ ਨੇ ਦੱਸ ਦਿੱਤੀ ਹੈ ਤੇ ਸਾਨੂੰ ਇਹੋ ਹੀ ਉਮੀਦ ਹੈ ਕਿ ਇਸ ਪਾਲਿਸੀ ਨੂੰ pakistan ਜਿਹੜਾ ਹੈ ਇਹਦਾ ਮਾਨ ਸਤਿਕਾਰ ਕਰੇਗਾ ਤੇ ਇਸ ਪਾਲਿਸੀ ਦੇ ਦਾਇਰੇ ਦੇ ਵਿੱਚ ਹੀ ਆਪਣੀ ਰਿਲੇਸ਼ਨਸ਼ਿਪ ਸਾਡੇ ਨਾਲ ਐਸਟੈਬਲਿਸ਼ ਕਰੇਗਾ। ਸੋ ਇਹ ਹੋਇਆ ਸੀਗਾ ਸਤਿੰਦਰ ਜੀ।
ਸਰ, ਇਸ ਜਿਹੜੀ ਘਟਨਾ ਹੋਈ ਹੈ ਇੱਕ, ਉਹਦੇ ਬੜੇ ਇੰਪਲੀਕੇਸ਼ਨਸ ਹੋਏ ਹੈ। pakistan ਨਾਲ ਅਸੀਂ ਕਈ ਚੀਜ਼ਾਂ ਤੋੜਤੀਆਂ, ਟ੍ਰੇਡ ਤਾਂ ਤੋੜਿਆ ਹੀ ਤੋੜਿਆ, ਪਾਣੀ ਦਾ ਵੀ ਆਪਾਂ ਸਾਡਾ ਹੋਇਆ ਵੀ ਇਹ ਜਿਹੜੀ ਸੰਧੀ ਇਸ ਹੈਗੀ ਉਸ ਨੂੰ ਵੀ ਅਸੀਂ ਅਭੀ ਇਨਬੇਸ ਕਰਤਾ ਪਾਣੀ ਦੀ ਸੰਧੀ। ਉਸ ਤੋਂ ਇਲਾਵਾ ਤੁਰਕੀ ਨਾਲ ਆਪਾਂ ਨੇ ਦੇਖਿਆ ਵੀ ਲੋਕਾਂ ਨੇ ਵੀ, ਟ੍ਰੇਡਰਸ ਨੇ ਆਪਣੇ ਆਪ ਹੀ ਸਮਾਨ ਵੀ ਕਿਹਾ ਸੀ ਤੁਰਕੀ ਨੂੰ ਨਹੀਂ ਭੇਜਾਂਗੇ, ਕਿਉਂਕਿ ਇੱਕ ਮੈਸੇਜ ਇਹ ਗਿਆ ਵੀ ਤੁਰਕੀ ਜਾਂ ਉਜ਼ਬੇਕਿਸਤਾਨ ਪੂਰਾ ਦਾ ਪੂਰਾ pakistan ਦੇ ਨਾਲ ਆਤੰਕਵਾਦ ਦੇ ਵੇਲੇ ਖੜਾ ਸੀਗਾ। ਇੱਕ ਜਿਹੜੀ ਐਸੀ ਜਿਹੜੀ ਡਿਵੈਲਪਮੈਂਟਸ ਹੋਈ ਹੈ ਔਰ ਕੁਝ ਸਿਟੀਜ਼ਨਸ ਨੇ ਇੰਡੀਆ ਦੇ ਆਪਣੇ ਆਪ ਵੀ ਕੀਤੀ ਹੈ, ਔਰ ਤੁਹਾਨੂੰ ਕਿਆ ਲੱਗਦਾ ਵੀ ਇਹ ਜਿਹੜੀ ਚੀਜ਼ਾਂ ਹੁਣ ਸਾਡਾ ਬੈਨ ਹੋਇਆ, ਬਿਜ਼ਨਸ ਹੋਇਆ, ਹੁਣ ਕੱਲ ਦੀ ਜਿਹੜੀ ਫੋਟੋ ਆਈ ਹੈ ਅੱਜ ਅਖਬਾਰਾਂ ਦੇ ਵਿੱਚ ਵੀ ਕੁਝ ਸਮਾਨ ਸਾਡਾ ਅਫਗਾਨਿਸਤਾਨ ਤੋਂ ਡਾਇਰੈਕਟ ਆਇਆ, pakistan ਦਾ ਰੂਟ ਛੱਡ ਕੇ 1500 ਦੇ ਟਰੱਕ ਆਏ ਹੈ, ਇੰਡੀਆ ਦੇ ਵਿੱਚ ਆਏ ਹੈ। ਇਹ ਸਾਰੀ ਚੀਜ਼ਾਂ ਨੂੰ ਤੁਸੀਂ ਕੁੱਲ ਮਿਲਾ ਕੇ ਜਿਹੜਾ ਦੇਖ ਰਹੇ ਆ ਵੀ ਜਿਹੜਾ ਅਸੀਂ ਪ੍ਰਧਾਨ ਮੰਤਰੀ ਨੇ ਕਿਹਾ ਵੀ ਟ੍ਰੇਡ ਔਰ ਲੜਾਈ ਇਕੱਠੀ ਨਹੀਂ ਚੱਲ ਸਕਦੇ, ਇਹਦੀ ਤੁਸੀਂ ਕੀ ਸਮਝਦੇ ਹੋ? ਸਾਡੇ ਇੰਡੀਆ ਦੇ ਇਸ ਤੇ ਕੀ ਇੰਪੈਕਟ ਹੋਏਗਾ ਜਾਂ ਇੰਡੀਆ ਇਸ ਤੇ ਇਹਨਾਂ ਤੇ ਕੀ ਕਰ ਸਕਦਾ, ਭਾਰਤ ਕੀ ਕਰ ਸਕਦਾ, ਹਿੰਦੁਸਤਾਨ ਕੀ ਕਰ ਸਕਦਾ?
ਸਤਿੰਦਰ ਜੀ, ਦੇਖੋ, ਸਾਡੇ ਉੱਤੇ ਤੇ ਕੋਈ ਖਾਸ ਜ਼ਿਆਦਾ ਇੰਪੈਕਟ ਨਹੀਂ ਹੋਣਾ ਹੈ। ਆ ਜਿਹੜਾ ਅਸੀਂ ਕਹਿੰਦੇ ਰਹਿੰਦੇ ਆ ਕਿ ਪੰਜਾਬ ਦੇ ਉੱਤੇ ਵੀ ਇੰਪੈਕਟ ਹੋਏਗਾ, ਪੰਜਾਬ ਦੇ ਉੱਤੇ ਵੀ ਕੋਈ ਐਡਾ ਇੰਪੈਕਟ ਨਹੀਂ। ਇਹ ਕੋਈ ਪੋਲੀਟੀਕਲ ਡਿਸੀਜਨਸ, ਇਹ ਪੋਲੀਟੀਕਲ ਗੱਲਾਂ ਹੁੰਦੀਆਂ ਨੇ। ਐਡਾ ਕੋਈ ਟ੍ਰੇਡ ਨਹੀਂ ਹੈ ਜਿਹਦੇ ਨਾਲ ਕਿ ਸਾਡਾ ਮਤਲਬ ਇਕੋਨਮੀ ਬਹਿ ਜਾਏਗੀ। ਤੇ ਸਾਨੂੰ ਪੰਜਾਬ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਅਸੀਂ ਰੈਸਟ ਆਫ ਇੰਡੀਆ ਦੇ ਨਾਲ ਕਿੱਥੋਂ ਕਿੱਦਾਂ ਟ੍ਰੇਡ ਕਰੀਏ ਤੇ ਕਿਹੜੀਆਂ ਚੀਜ਼ਾਂ ਦਾ ਟ੍ਰੇਡ ਕਰੀਏ, ਕਿਉਂਕਿ ਇੰਡੀਆ ਜਿਹੜਾ ਹੈ ਉਹ ਦੁਨੀਆ ਦਾ ਸਭ ਤੋਂ ਵੱਡਾ ਮਾਰਕੀਟ ਹੈ। ਤੇ ਕੋਈ ਵੀ ਸਟੇਟ ਇੰਡੀਆ ਦੇ ਵਿੱਚ ਰਹਿ ਕੇ ਅਗਰ ਕੋਈ ਸਟੇਟ ਇਸ ਮਾਰਕੀਟ ਨੂੰ ਐਕਸਪਲੋਇਟ ਨਹੀਂ ਕਰ ਰਹੀ ਤੇ ਉਹ ਉਸ ਸਟੇਟ ਦੀ ਕਮਜ਼ੋਰੀ ਹੈ, ਨਾ ਉਹ ਟ੍ਰੇਡ ਦੀ ਕਮਜ਼ੋਰੀ ਹੈ, ਨਾ ਕੁਛ ਨਾ ਕੁਛ। pakistan ਵਾਲੇ ਸਾਡੇ ਕੋਲੋਂ ਕੀ ਭੁੱਖੇ ਨੰਗੇ ਬੰਦੇ ਨੇ, ਉਹਨਾਂ ਨੇ ਕੀ ਸਾਡੇ ਕੋਲੋਂ ਲੈ ਲੈਣਾ ਤੇ ਕੀ ਅਸੀਂ ਉਹਨਾਂ ਨੂੰ ਦੇ ਦੇਣਾ ਤੇ ਕੀ ਉਹਨਾਂ ਨੇ ਸਾਨੂੰ ਦੇ ਦੇਣਾ। ਤੇ ਜਿਹੜੇ ਅਫਗਾਨਿਸਤਾਨ ਤੋਂ ਟ੍ਰੇਡ ਹੁੰਦਾ ਹੈ, ਉਹਦੇ ਵਾਸਤੇ ਪਹਿਲੇ ਦੀ ਟ੍ਰੀਟੀ ਸਮਝੌਤਾ ਹੋਇਆ ਹੋਇਆ ਹੈ ਤੇ ਉਹ ਪੇ ਕਰਦੇ ਨੇ pakistan ਨੂੰ ਤੇ ਉਹਦੇ ਵਿੱਚੋਂ ਦੀ ਗੱਡੀਆਂ ਜਿਹੜੀਆਂ ਨੇ ਉਹ ਆ ਸਕਦੀਆਂ ਨੇ ਡਾਇਰੈਕਟਲੀ। ਇਹ ਅੱਛੀ ਗੱਲ ਹੈ ਕਿ ਉਹ ਕੰਮ ਜਿਹੜਾ ਉਹ ਰੁਕਿਆ ਨਹੀਂ ਹੈ। ਹੁਣ ਰਹਿ ਗਈ ਟਰਕੀ ਦੀ ਗੱਲ। ਤੁਰਕੀ ਜਿਹੜੀ ਹੈ ਨਾ, ਦੇਖੋ, ਇਹ ਪੂਰੀ ਦੁਨੀਆ ਦੇ ਵਿੱਚ ਬੁਰਾ ਨਾਂ ਕਮਾ ਰਹੀ ਹੈ ਤੁਰਕੀ ਆਪਣੇ ਇਹਨਾਂ ਕੰਮਾਂ ਦੇ ਨਾਲ। ਜਿਹੜੇ ਉਹਨਾਂ ਦਾ ਜਿਹੜਾ ਪ੍ਰੈਜ਼ੀਡੈਂਟ ਹੈ ਉਹ ਥੋੜਾ ਰੈਡੀਕਲ ਹੈਗਾ। ਉਹ ਕੀ ਚਾਹੁੰਦਾ ਹੈ? ਉਹ Islam, leadership of the Islamic community ਚਾਹੁੰਦਾ ਹੈ, ਜਿਹੜੀ ਕਿ ਸਾਊਦੀ ਅਰੇਬੀਆ ਦੇ ਕੋਲ ਹੈ। ਤੇ ਉਹ ਸਾਊਦੀ ਅਰੇਬੀਆ ਕੋਲ ਲੀਡਰਸ਼ਿਪ ਇਸ ਵਾਸਤੇ ਹੈ ਕਿਉਂਕਿ ਉਹਨਾਂ ਦਾ ਸਾਰਾ ਜਿਹੜਾ ਉਹ ਸਥਾਨ ਹੈਗਾ ਮੱਕਾ ਮਦੀਨਾ, ਉਹ ਉੱਥੇ ਹੈ। ਤੇ ਤੁਰਕੀ ਬੜੀ ਦੇਰ ਤੋਂ ਲੀਡਰਸ਼ਿਪ ਚਾਹੁੰਦਾ ਹੈ ਤੇ ਲੀਡਰਸ਼ਿਪ ਲੈਣ ਦਾ ਸਭ ਤੋਂ ਅੱਛਾ ਤਰੀਕਾ ਹੁੰਦਾ ਹੈ ਕੱਟੜਵਾਦ ਦਿਖਾਓ। ਇਹ ਸਾਨੂੰ ਬੜਾ ਅਫਸੋਸ ਹੈ ਕਿ ਜਦੋਂ ਉੱਥੇ ਇਹ ਹੋਈ ਸੀ, ਅਰਥਕੁਏਕ ਹੋਈ ਸੀਗੀ, ਤੇ ਅਸੀਂ ਉਹਨਾਂ ਨੂੰ ਬਹੁਤ ਕੁਝ ਦਿੱਤਾ ਸੀਗਾ, ਪਰ ਉਹਨਾਂ ਨੇ ਐਸੇ ਤਰੀਕੇ ਨਾਲ ਜਵਾਬ ਦਿੱਤਾ। ਪਰ ਤੁਰਕੀ ਕੋਈ ਐਡਾ ਕੋਈ ਵੱਡਾ ਦੇਸ਼ ਨਹੀਂ ਹੈ ਕਿ ਜਿਹਦੇ ਨਾਲ ਅਗਰ ਸਾਡਾ ਕੋਈ ਟੁੱਟ ਜਾਏ ਤੇ ਕੋਈ ਪ੍ਰੋਬਲਮ ਪੈ ਜਾਣਾ ਹੈ। ਤੇ ਚਾਈਨਾ ਜਿਹੜਾ ਦੂਸਰਾ ਦੇਸ਼ ਹੈ, ਚਾਈਨਾ ਦੇ ਨਾਲ ਤੇ ਸਾਡੀ ਟ੍ਰੇਡ ਦੀ ਰਿਲੇਸ਼ਨਸ਼ਿਪ ਜਿਹੜੀ ਹੈ ਉਹ ਅਫੈਕਟ ਨਹੀਂ ਹੁੰਦੀ ਐਸੀਆਂ ਚੀਜ਼ਾਂ ਦੇ ਨਾਲ। ਚਲੋ ਠੀਕ ਹੈ, ਚਾਈਨਾ ਨੂੰ ਵੀ ਵੈਸੇ pakistan ਨੂੰ ਐਡਾ ਹੈਲਪ ਨਹੀਂ ਕਰਨਾ ਚਾਹੀਦਾ, ਪਰ ਉਹਦੇ ਨਾਲ ਸਾਡਾ ਟ੍ਰੇਡ ਜਿਹੜਾ ਨਹੀਂ ਰੁਕਦਾ, ਕਿਉਂਕਿ ਦੋਨੋਂ ਕੰਟਰੀਜ਼ ਬੜੀਆਂ ਮੈਚੁਰ ਕੰਟਰੀਜ਼ ਨੇ ਤੇ ਅਸੀਂ ਸਮਝਦੇ ਹਾਂ ਇੱਕ ਦੂਸਰੇ ਦੀਆਂ ਲਿਮਿਟੇਸ਼ਨ ਸਮਝਦੇ ਹਾਂ, ਉਹਨਾਂ ਲਿਮਿਟੇਸ਼ਨ ਦੇ ਵਿੱਚ ਅਸੀਂ ਕੰਮ ਕਰਦੇ ਹਾਂ। ਸੋ ਜਿਹੜੀ ਸਿਚੁਏਸ਼ਨ ਹੈ ਉਹ ਸਾਡੇ ਵਾਸਤੇ ਕੋਈ ਮੁਸ਼ਕਲ ਨਹੀਂ ਹੈ ਕੋਈ। ਅਸੀਂ ਬਹੁਤ ਵੱਡੀ ਕੰਟਰੀ ਹਾਂ, ਬਹੁਤ ਪਾਵਰਫੁਲ ਹੈਗੇ ਹਾਂ। ਅਸੀਂ ਇੱਕ ਡਿਵੈਲਪਿੰਗ ਇਕੋਨਮੀ, ਡਿਵੈਲਪਿੰਗ ਕੀ, ਅਸੀਂ ਤੇ ਇਸ ਵੇਲੇ ਸੁਪਰ ਪਾਵਰ ਬਣਨ ਦੇ ਚੱਕਰ 'ਚ ਹੈਗੇ ਹਾਂ, ਵਰਲਡ ਇਕਨੋਮਿਕ ਪਾਵਰ ਚੱਕਰ 'ਚ ਹੈਗੇ ਹਾਂ। ਸਾਡੇ ਵਾਸਤੇ ਜ਼ਿਆਦਾ ਐਡਾ pakistan ਦੇ ਵੱਲ ਧਿਆਨ ਦੇਣਾ ਕੋਈ ਚੰਗੀ ਗੱਲ ਨਹੀਂ ਹੈ। ਬੈਟਰ ਤੇ ਇਹੋ ਹੀ ਹੋਏਗਾ ਕਿ pakistan ਹੀ ਆਪਣੇ ਕੰਮ ਠੀਕ ਕਰੇ ਤੇ ਸਾਡਾ ਫਾਇਦਾ ਉਠਾਏ। ਐਡਾ ਵੱਡਾ ਤੇ ਐਡਾ ਅਮੀਰ ਨੇਸ਼ਨ ਤੁਹਾਡੇ ਨਾਲ ਹੋਏ ਤੇ ਤੁਹਾਨੂੰ ਬਹੁਤ ਫਾਇਦੇ ਹੋ ਸਕਦੇ ਨੇ, ਪਰ pakistan ਉਹ ਕਰਨਾ ਨਹੀਂ ਚਾਹੁੰਦਾ। ਇਹ ਨਹੀਂ ਕਿਹਾ ਜਾ ਸਕਦਾ ਕਿ pakistan ਹੁਣ ਵੀ ਸਮਝ ਜਾਏਗਾ ਕਿ ਨਹੀਂ ਸਮਝੇਗਾ। ਮੈਨੂੰ ਲੋਕ ਕਹਿੰਦੇ ਨੇ ਜੀ ਜੇ ਉਹਨੂੰ ਬਰਬਾਦ ਕਰ ਦਿੰਦੇ ਤੇ ਅਸੀਂ pakistan, ਤੁਸੀਂ ਪੂਰੇ pakistan ਨੂੰ ਕੰਟਰੋਲ ਕਰ ਲਓ, ਫੇਰ ਵੀ ਤੁਸੀਂ terror ਨੂੰ ਨਹੀਂ ਮੁਕਾ ਸਕਦੇ। Terror ਸਿਰਫ ਉਦੋਂ ਹੀ ਮੁੱਕੇਗਾ ਜਦੋਂ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਆ ਜਾਏਗੀ ਕਿ terror ਦਾ ਕੋਈ ਫਾਇਦਾ ਨਹੀਂ ਹੈ। ਸੋ pakistan ਦੇ ਕੋਲੋਂ ਇਹ ਉਮੀਦ ਕਰਨੀ ਕਿ pakistan ਇੱਥੋਂ ਸਿੱਖ ਲਏਗਾ, ਇਹ ਤੇ ਗਲਤ ਉਮੀਦ ਹੈ। ਸਾਨੂੰ ਤੇ ਇਹੋ ਹੀ ਉਮੀਦ ਕਰਨੀ ਚਾਹੀਦੀ ਹੈ ਕਿ ਥੋੜ੍ਹੀ ਦੇਰ ਉਹ ਰੁਕ ਜਾਏ ਤੇ ਅਗਰ ਉਹ ਦੁਬਾਰਾ ਕਰੇ ਤੇ ਅਸੀਂ ਬਾਰ-ਬਾਰ ਤਿਆਰ ਰਹੀਏ ਉਹਨੂੰ ਇਸ ਤਰੀਕੇ ਨਾਲ ਪਨਿਸ਼ ਕਰਨ ਵਾਸਤੇ। ਸ਼ਾਇਦ ਕਦੀ ਕੋਈ ਰੱਬ ਉਹਨਾਂ ਨੂੰ ਸਮਰਥ ਬਖਸ਼ੇ ਤੇ ਇਹ ਕੰਮ ਜਿਹੜਾ ਇਹ ਖਤਮ ਹੋ ਜਾਏ। ਦੂਸਰੀ ਗੱਲ ਹੈ, ਇੱਕ ਗੱਲ ਬੜੀ ਸਟ੍ਰੇਟ ਹੋ ਗਈ ਹੈ ਕਿ ਜਦੋਂ ਆਪਣਾ ਇਹ ਬ੍ਰਿਟਿਸ਼ ਇੱਥੋਂ ਗਏ ਨੇ, ਉਹਨਾਂ ਨੇ ਹਿੰਦੁਸਤਾਨ pakistan ਬਣਾਇਆ ਤੇ ਇਹਨਾਂ ਨੂੰ ਦੂਰ ਰੱਖਣ ਵਾਸਤੇ pakistan ਆਰਮੀ ਆ ਗਈ ਵਿੱਚ, ਮੈਂ ਇਹ ਸਮਝਦਾ। ਸੋ ਇਸ ਵੇਲੇ pakistan ਆਰਮੀ ਜੋ ਕਿ ਟੈਰਰਿਜ਼ਮ ਨੂੰ ਵੀ ਸ਼ਹਿ ਦੇ ਰਹੀ ਹੈ ਤੇ ਉਹ ਇਹ ਦੱਸਣਾ ਚਾਹੁੰਦੀ ਹੈ ਤੁਰਕੀ ਦੇ ਵਾਂਗੂ ਕਿ pakistan ਨੂੰ ਤੇ ਸਿਰਫ ਅਸੀਂ ਹੀ ਬਚਾ ਸਕਦੇ ਹਾਂ, ਹੋਰ ਕੋਈ ਨਹੀਂ ਬਚਾ ਸਕਦਾ, ਆਪਣੀ ਆਪਣੀ ਛਵੀ ਬਣਾਉਣ ਵਾਸਤੇ, ਆਪਣੇ ਪੈਸੇ, ਆਪਣੀ ਪਾਵਰ ਰੱਖਣ ਵਾਸਤੇ। ਤੇ ਉਹ ਹੁਣ pakistan ਦੇ ਲੋਕਾਂ ਦੀ ਵੀ ਦੁਸ਼ਮਣ ਬਣ ਗਈ ਹੈ ਤੇ ਹਿੰਦੁਸਤਾਨ ਦੀ ਦੁਸ਼ਮਣ ਬਣ ਗਈ ਹੈ। ਸੋ ਸਾਨੂੰ ਇਹ ਆਇਡੈਂਟੀਫਾਈ ਕਰ ਲੈਣਾ ਚਾਹੀਦਾ ਹੈ ਕਿ ਸਾਡੀ ਦੁਸ਼ਮਣ pakistan ਦੇ ਲੋਕ ਨਹੀਂ ਨੇ, ਸਾਡੀ ਦੁਸ਼ਮਣ pakistan ਆਰਮੀ ਹੈਗੀ ਹੈ ਤੇ ਉਸ ਤਰੀਕੇ ਦੇ ਨਾਲ ਸਾਨੂੰ ਆਪਣੀ ਪਾਲਿਸੀ ਬਣਾਉਣੀ ਚਾਹੀਦੀ ਹੈ। ਅਗਰ ਜ਼ਰੂਰਤ ਹੋਏ ਤੇ ਕਿਸੇ ਨਾ ਕਿਸੇ ਟਾਈਮ ਦੇ ਉੱਤੇ ਸਾਨੂੰ pakistan ਆਰਮੀ ਨੂੰ ਨਿਊਟਰਲਾਈਜ਼, ਪੂਰੀ ਤਰ੍ਹਾਂ ਨਿਊਟਰਲਾਈਜ਼ ਕਰਨਾ ਹੀ ਪਏਗਾ। ਤੇ ਮੈਨੂੰ ਲੱਗਦਾ ਇੱਕ ਟਾਈਮ ਆਏਗਾ ਜਦੋਂ pakistan ਦੇ ਲੋਕ ਹੀ ਸਾਨੂੰ ਕਹਿਣਗੇ ਕਿ ਵੀ ਸਾਡੀ ਮਦਦ ਕਰੋ।
ਕਰਨਲ ਸਾਹਿਬ, ਇਹ ਜਿਹੜੀ ਚੀਜ਼ਾਂ ਹੋਈਆਂ ਸਾਰੀਆਂ, ਅਸੀਂ ਇੱਕ ਚੀਜ਼ ਦੇਖਿਆ ਵੀ ਜਿਹੜਾ ਐਜ਼ ਅ ਸਿਵਲੀਅਨ, ਤੁਸੀਂ ਤਾਂ ਆਰਮੀ ਦੇ ਵਿੱਚ ਰਹੇ ਹੋ, ਸਭ ਕੁਝ ਰਿਹਾ, ਆਰਮੀ ਦਾ ਮੋਰਾਲ ਅੱਛਾ ਸੀਗਾ, ਸਭ ਕੁਝ ਸੀ, ਪਰ ਐਤਕੀ ਜਦੋਂ ਸਿਵਲੀਅਨ ਦਾ ਅਸੀਂ ਮੋਰਾਲ ਦੇਖਿਆ ਔਰ ਸਿਵਲੀਅਨ ਦੇ ਜਦੋਂ ਗੱਲਾਂ ਦੇਖੀਆਂ ਤੇ ਇੱਕ ਉਹਨਾਂ ਦੇ ਮੂੰਹ ਚੋਂ ਵੀ ਨਿਕਲਦਾ ਸੀ, "Yes, we can do it", ਅਸੀਂ ਕਰ ਸਕਦੇ ਹਾਂ, ਹਿੰਦੁਸਤਾਨ ਕਰ ਸਕਦਾ। ਇੱਕ ਜਿਹੜੀ ਐਦਾਂ ਦੀ ਭਾਵਨਾ ਬਣੀ ਹੈ, ਉਸਦੇ ਵਿੱਚ ਤੁਹਾਨੂੰ ਕੀ ਲੱਗਦਾ ਕਿਹੜੇ ਕਿਹੜੇ ਫੈਕਟਰਸ ਖੇਲੇ? ਨਹੀਂ ਤਾਂ ਸਾਨੂੰ ਇਹ ਲੱਗਦਾ ਸੀ ਵੀ ਯਾਰ ਅਸੀਂ ਬੜੀ ਮਾੜੀ ਕੰਟਰੀ ਹੈ, ਸਾਡੇ ਅਸੀਂ ਗਰੀਬੀ ਹੈ, ਸਾਡੇ ਤੋਂ ਸਭ ਕੁਝ ਹੈਗਾ, ਇੱਕ ਐਦਾਂ ਦੀ ਗੱਲਾਂ ਸੁਣਦੇ ਸੀਗੇ। ਔਰ ਇਹੀ ਬੜਾ ਵੱਡਾ ਕਾਰਨ ਸੀਗਾ ਪੰਜਾਬ ਦੇ ਵਿੱਚੋਂ ਲੋਕਾਂ ਦੀ ਸਾਡੇ ਕੋਲ ਐਡਮਿਨਿਸਟ੍ਰੇਸ਼ਨ ਬੈਸਟ ਨਾ ਹੋਣ ਕਰਕੇ ਲੋਕਾਂ ਦਾ ਬਾਹਰ ਜਾਣ ਦਾ। ਬਟ ਇਹ ਚੀਜ਼ ਇਸ ਜੰਗ ਦੇ ਵਿੱਚ ਮੈਂ ਬਹੁਤ ਦੇਖੀ ਹੈ ਔਰ ਬਹੁਤ ਸੁਣੀ ਵੀ ਹੈ, "Yes, Hindustan can do it", ਔਰ ਆਪਾਂ ਕਰ ਸਕਦੇ ਹਾਂ। ਔਰ ਆਪਣਾ ਇਸ ਦੇ ਬਾਰੇ ਤੁਹਾਡਾ ਕੀ ਇੱਕ ਜਿਹੜਾ ਨਜ਼ਰੀਆ ਇਸ ਦੇਸ਼ ਦੇ ਵਿੱਚ ਨਜ਼ਰ ਆਇਆ? ਕਿਉਂਕਿ ਚੰਡੀਗੜ੍ਹ ਦੇ ਵਿੱਚ ਘਟਨਾ ਹੋਈ ਹੈ, ਮੈਂ ਤਾਂ ਥੋੜ੍ਹਾ ਜਿਹਾ ਆਪਣੇ ਦਰਸ਼ਕਾਂ ਨਾਲ ਦੱਸਣਾ ਵੀ ਚਾਹਾਂਗਾ, ਤਾਂ ਸ਼ਾਇਦ ਤੁਹਾਡੇ ਨੋਟਿਸ ਵੀ ਹੋਏ। ਇੱਥੇ ਸਿਵਲ ਡਿਫੈਂਸ ਦੇ ਲਈ ਬੱਚਿਆਂ ਨੂੰ ਕਿਹਾ ਗਿਆ ਵੀ ਤੁਸੀਂ ਟੈਗੋਰ ਥੀਏਟਰ ਦੇ ਵਿੱਚ ਆਓ, ਔਰ ਚੰਡੀਗੜ੍ਹ ਦਾ ਜਿਹੜਾ ਟੈਗੋਰ ਥੀਏਟਰ ਹੈ ਸਭ ਤੋਂ ਲਾਰਜੈਸਟ ਹੈ, ਉਹਦੇ ਵਿੱਚ ਲਗਭਗ 1000 ਬੰਦੇ ਦੇ ਕਰੀਬ ਆ ਸਕਦਾ, ਪਰੰਤੂ ਉਸ ਦਿਨ ਉੱਥੇ 10,000 ਬੱਚਾ ਆਇਆ ਹੋਇਆ ਸੀਗਾ ਔਰ ਪੂਰੇ ਭਾਰਤ ਮਾਤਾ ਦੀ ਜੈ ਦੇ ਨਾਰੇ ਪੂਰੇ ਲਗਾ ਰਿਹਾ ਸੀ, ਸਭ ਕੁਝ ਕਰ ਰਿਹਾ ਸੀ, ਹਿੰਦੁਸਤਾਨ ਜਿੰਦਾਬਾਦ ਬੋਲ ਰਿਹਾ ਸੀਗਾ। ਉਸ ਤੋਂ ਬਾਅਦ ਪ੍ਰਸ਼ਾਸਨ ਨੂੰ ਕਹਿਣਾ ਪਿਆ ਵੀ ਤੁਸੀਂ ਇੱਥੇ ਨਹੀਂ, ਤੁਸੀਂ ਹੁਣ ਦੂਜਾ ਪਰੇਡ ਗਰਾਊਂਡ ਦੇ ਵਿੱਚ ਆ ਜਾਓ, ਕਿਉਂਕਿ ਸਾਡੇ ਕੋਲ ਇੰਨੀ ਜਗ੍ਹਾ ਨਹੀਂ ਹੈ। ਇਹ ਕਿਸ ਤਰ੍ਹਾਂ ਦਾ ਮਾਹੌਲ ਅਸੀਂ ਦੇਖਿਆ, ਉਹਦੇ ਬਾਰੇ ਸਰ ਥੋੜ੍ਹਾ ਜਿਹਾ ਚਾਨਣਾ ਪਾਓ ਸਰ।
ਸਤਿੰਦਰ ਜੀ, ਇਹ ਤੁਹਾਡਾ ਸਵਾਲ ਬਹੁਤ ਅੱਛਾ ਸਵਾਲ ਹੈ, ਇਹ ਇੱਕ ਬੜਾ ਭਾਵੁਕ ਸਵਾਲ ਹੈ, ਇਹ ਮੋਟੀਵੇਟਿੰਗ ਸਵਾਲ ਹੈ। ਤੁਸੀਂ ਬਿਲਕੁਲ ਸਹੀ ਕਰ ਰਹੇ ਹੋ, ਪੂਰੇ ਦੇਸ਼ ਦੇ ਵਿੱਚ ਬੜੀ ਵੱਡੀ ਭਾਵਨਾ ਸੀਗੀ। ਇਨਫੈਕਟ ਏਡੀ ਵੱਡੀ ਸੀਗੀ ਕਿ ਜਦੋਂ ceasfire ਹੋਇਆ ਤੇ ਖੁਸ਼ੀ ਹੋਣ ਦੀ ਜਗ੍ਹਾ ਲੋਕਾਂ ਨੂੰ ਗਮ ਹੋਣਾ ਸ਼ੁਰੂ ਹੋ ਗਿਆ ਕਿ ਇਹ ceasfire ਕਿਉਂ ਹੋ ਗਈ, ਕਿਉਂਕਿ ਲੋਕ ਤੇ ਇਹ ਬਣਾ ਕੇ ਬੈਠੇ ਸੀਗੇ ਕਿ ਅਸੀਂ ਪੂਰਾ pakistan ਹੀ ਜਿੱਤ ਲੈਣਾ, ਪਰ ਚਲੋ ਉਹ ਤੇ ਭਾਵਨਾ ਹੁੰਦੀ ਹੈ, ਕੁਛ ਪ੍ਰੈਕਟੀਕੈਲਿਟੀ ਵੀ ਹੁੰਦੀ ਹੈ, ਉਹ ਨਹੀਂ ਹੋ ਸਕਿਆ। ਪਰ ਸਤਿੰਦਰ ਜੀ, ਇਹ ਇਸ ਭਾਵਨਾ ਦੇ ਨਾਲ ਨਾਲ ਹੋਰ ਵੀ ਕਈ ਚੀਜ਼ਾਂ ਬਹੁਤ ਸਾਹਮਣੇ ਆਈਆਂ ਨੇ। ਭਾਵਨਾ ਤੇ ਬਹੁਤ ਸੀਗੀ, ਓਵਰਵੈਲਮਿੰਗ ਭਾਵਨਾ ਸੀਗੀ, ਪਰ role of social media, rumour mongering, ਇਹ ਜਿਹੜੀਆਂ ਚੀਜ਼ਾਂ ਨੇ ਇਹਨਾਂ ਦੇ ਵਾਸਤੇ ਇੱਕ ਮੈਚੁਰ ਨੇਸ਼ਨ ਨੂੰ ਬਹੁਤ ਜ਼ਿਆਦਾ ਧਿਆਨ ਦੇਣਾ ਚਾਹੀਦਾ ਹੈ।
ਹੂੰ
ਇਹ ਮਤਲਬ ਜੀ ਆਹ ਹੋ ਗਿਆ, ਇੱਦਾਂ ਹੋ ਗਿਆ, ਕੋਈ ਹੁਣ ਪਿੱਛੇ ਜੇ ਉਹ ਜਿਹੜੇ ਸਪੋਕਸ ਪਰਸਨ ਸੀਗੇ ਮਿਲਟਰੀ ਦੇ, ਉਹਨਾਂ ਦੇ ਪਿੱਛੇ ਟਰੋਲਿੰਗ ਸ਼ੁਰੂ ਹੋ ਗਈ, ਰਫੇਲ ਜੈਟ ਗਿਰਿਆ ਕਿ ਨਹੀਂ ਗਿਰਿਆ। ਸਤਿੰਦਰ ਜੀ, ਜਦੋਂ ਤੁਸੀਂ ਲੜਾਈ ਲੜਦੇ ਹੋ ਤੇ ਨੁਕਸਾਨ ਸਿਰਫ ਦੁਸ਼ਮਣ ਦਾ ਨਹੀਂ ਹੁੰਦਾ, ਤੁਹਾਡਾ ਵੀ ਹੁੰਦਾ।
ਹੂੰ
ਐਡਾ ਐਕਸਾਈਟਮੈਂਟ, ਇਹ ਕੋਈ IPL ਦਾ ਮੈਚ ਨਹੀਂ ਚੱਲ ਰਿਹਾ ਸੀਗਾ ਕਿ ਕਿਸੇ ਨੇ ਜਿੱਤਣਾ ਹੈ, ਕਿਸੇ ਨੇ ਛੱਕਾ ਮਾਰਤਾ, ਕਿਸੇ ਨੇ ਚੌਕਾ ਮਾਰ ਦਿੱਤਾ, ਇਹ ਲੜਾਈ ਚੱਲ ਰਹੀ ਹੈ।
ਕੰਟਰੀ ਲੜਾਈ ਹੈ।
ਸੋ ਉਹ ਜਿਹੜੇ ਸਾਡਾ ਰੋਲ ਆਫ ਸੋਸ਼ਲ ਮੀਡੀਆ ਹੈਗਾ, ਉਹਦੇ ਬਾਰੇ ਸਾਨੂੰ ਬਹੁਤ ਖਿਆਲ ਕਰਨਾ ਪਏਗਾ। ਤੇ ਜਿੱਥੇ ਐਡੀ ਓਵਰਵੈਲਮਿੰਗ ਸਾਡੇ ਕੋਲ ਸਪੋਰਟ ਹੈ, ਪੰਜਾਬ ਦੇ ਵਿੱਚ ਤੇ ਹਮੇਸ਼ਾ ਹੀ ਸਪੋਰਟ ਰਿਹਾ ਹੈ। ਦੇਖੋ, ਮੈਂ ਪੰਜਾਬ ਦੇ ਵਿੱਚ war ਦੇ ਵਾਸਤੇ ਦੋ ਵਾਰ ਮੋਬਿਲਾਈਜ਼ ਹੋਇਆ। ਇੱਕ ਵਾਰ 1984 ਦੇ ਆਸ-ਪਾਸ ਇੱਕ ਥੋੜ੍ਹਾ ਜਿਹਾ ਇੰਡੀਆ ਤੇ pakistan ਦਾ ਫੇਸ ਆਫ ਹੋਇਆ ਸੀਗਾ, ਜਦੋਂ ਅਸੀਂ ਜਾ ਕੇ ਬਾਰਡਰ ਤੇ ਪੂਰਾ ਐਮੂਨੀਸ਼ਨ ਲੈ ਕੇ ਬਹਿ ਗਏ ਸੀਗੇ।
ਓਕੇ।
ਉਦੋਂ ਮੈਂ ਜੰਡਿਆਲਾ ਗੁਰੂ 'ਚ 4-5 ਮਹੀਨੇ ਰਿਹਾ ਵਾਂ, ਡਿਪਲੋਇਡ ਰਿਹਾ ਵਾਂ, ਆਪਰੇਸ਼ਨਲੀ ਡਿਪਲੋਇਡ।
ਹੂੰ ਹੂੰ
ਤੇ ਪੰਜਾਬ ਦੇ ਵਿੱਚ ਹਮੇਸ਼ਾ ਹੀ ਇਹ ਗੱਲ ਰਹੀ ਹੈ, ਸਾਡੇ ਕੋਲ ਲੱਸੀ, ਪਾਣੀ, ਲੋਕਾਂ ਦਾ ਪਿਆਰ, ਮੁਹੱਬਤ, ਇਹ ਤੇ ਬਹੁਤ ਬਹੁਤ ਜ਼ਿਆਦਾ ਰਿਹਾ ਹੈ, ਹਮੇਸ਼ਾ ਹੀ ਰਿਹਾ ਹੈ, ਤੇ ਉਹ ਹੁਣ ਵੀ ਦੇਖਿਆ ਜਾ ਰਿਹਾ ਸੀਗਾ। ਪਰ ਸੋਸ਼ਲ ਮੀਡੀਆ ਦੇ ਕਾਰਨ ਤੇ ਆਪਣੀ ਸੈਲਫ ਸਰਵਿੰਗ ਜਿਹੜੀ ਏਜੰਡਾਜ਼ ਹੈਗੇ ਨੇ, ਪਰਸਨਲ ਏਜੰਡਾਜ਼ ਨੇ, ਉਹਦੇ ਕਾਰਨ ਐਤਕੀ ਪੰਜਾਬ ਦੇ ਲੋਕਾਂ ਨੂੰ ਡਿਵਾਈਡ ਕਰਨ ਦਾ ਇੱਕ ਬਹੁਤ ਕੋਸ਼ਿਸ਼ ਕੀਤੀ ਗਈ ਹੈ। ਬਹੁਤ ਵੱਡੀ ਕੋਸ਼ਿਸ਼ ਹੋਈ ਹੈ, ਕੋਈ ਛੋਟੀ ਕੋਸ਼ਿਸ਼ ਨਹੀਂ ਹੋਈ। ਕਾਮਯਾਬ ਨਹੀਂ ਹੋ ਸਕੀ ਕੋਸ਼ਿਸ਼, ਪਰ ਕੋਸ਼ਿਸ਼ ਹੋਈ ਹੈ। ਸੋ ਸਾਨੂੰ ਇਸ ਗੱਲ ਦੇ ਉੱਤੇ ਸਤਰਕ ਰਹਿਣਾ ਪਏਗਾ। ਨੋ war ਦੀ ਕੋਸ਼ਿਸ਼ ਹੋਈ ਹੈ, ਸਾਡੇ ਉੱਤੇ ਹੀ ਕਿਉਂ war ਹੁੰਦੀ ਹੈ, ਅਸੀਂ ਕਿਉਂ ਅੱਗੇ ਆਉਂਦੇ ਹਾਂ, ਬਈ ਤੁਸੀਂ ਨਹੀਂ ਅੱਗੇ ਆਉਣਾ ਚਾਹੁੰਦੇ, ਮਾਈਨੋਰਿਟੀ ਹਾਂ ਅਸੀਂ, ਹੈਂ, ਲੋਕਾਂ ਨੂੰ ਸੰਤਾਪ ਭੋਗਣਾ ਪੈ ਰਿਹਾ ਹੈ। ਤੇ ਕਾਹਦਾ ਸੰਤਾਪ ਹੈ ਇਹ? ਸੰਤਾਪ ਤੇ ਸਤਿੰਦਰ ਜੀ ਅਸੀਂ ਪਿਛਲੇ ਹਜ਼ਾਰਾਂ ਸਾਲਾਂ ਤੋਂ ਭੋਗ ਰਹੇ ਹਾਂ। ਇਹ ਤੇ ਸਾਡੀ ਫਿਤਰਤ ਹੈ, ਇਹ ਸਾਡੇ ਵਾਸਤੇ ਇੱਕ ਸਤਿਕਾਰ ਵੀ ਹੈਗਾ, ਮਾਣ ਵੀ ਹੈਗਾ। ਅਸੀਂ ਤੇ ਐਡੀਆਂ ਵੱਡੀਆਂ ਅੰਪਾਇਰਸ ਨੂੰ ਤੋੜ ਕੇ ਇੱਥੋਂ ਤੱਕ ਪਹੁੰਚੇ ਹਾਂ, ਇਹ ਲੀਗੇਸੀ ਹੈ। ਤੇ ਚਾਰ ਬੰਬ ਸਾਡੇ ਅੱਗੇ ਪਿੱਛੇ ਗਿਰਨਗੇ ਤੇ ਅਸੀਂ ਘਬਰਾਵਾਂਗੇ ਥੋੜ੍ਹਾ ਨਾ। ਅਸੀਂ ਘਬਰਾਉਣ ਵਾਲੀ ਰੇਸ ਨਹੀਂ ਆ ਪੰਜਾਬੀ, ਖਾਸ ਕਰ ਸਿੱਖ ਵੀ, ਅਸੀਂ ਕਦੀ ਘਬਰਾਉਂਦੇ ਨਹੀਂ।
ਹੂੰ
ਸੋ ਇਹ ਗੱਲਾਂ ਜਿਹੜੀਆਂ ਲੋਕਾਂ ਨੇ ਕੀਤੀਆਂ ਨੇ, ਜਿਹੜਾ ਇੱਕ ਦਰਾੜ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਹ ਪੰਜਾਬੀ ਸੁਸਾਇਟੀ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਹੈ ਕਿ ਅਗਲੀ ਵਾਰੀ ਜਾਂ ਕਦੀ ਵੀ ਐਸੀ ਗੱਲ ਇੱਕ ਵਾਰ ਵੀ ਨਾ ਹੋਏ। ਦੇਖੋ, ਤੁਸੀਂ ਸਹੀ ਕਿਹਾ, 71 ਦੇ ਬਾਅਦ ਕੋਈ war ਨਹੀਂ ਹੋਈ। ਈਵਨ ਤੁਹਾਡੇ ਜਿਹੜਾ ਪ੍ਰਸ਼ਾਸਨ ਹੈ, ਤੁਹਾਡੇ ਜਿਹੜੇ ਮਤਲਬ ਤੁਹਾਡੀ ਜਿਹੜੀ ਹੈ ਕੀ ਕਹਿੰਦੇ ਨੇ ਬਿਊਰੋਕ੍ਰੇਸੀ ਹੈ, ਉਹਦੇ ਸੈਕਟਰੀ ਨੂੰ ਵੀ ਨਹੀਂ ਪਤਾ ਹੋਏਗਾ ਕਿ war ਦੇ ਵਿੱਚ ਕੰਮ ਕਿੱਦਾਂ ਕਰੀਦਾ, ਕਿਉਂਕਿ ਉਹਨੇ ਦੇਖਿਆ ਨਹੀਂ ਕਿ ਮੋਬਿਲਾਈਜੇਸ਼ਨ ਕਿੱਦਾਂ ਹੁੰਦੀ ਹੈ, ਸਿਵਲ ਡਿਫੈਂਸ ਕਿੱਦਾਂ ਹੁੰਦਾ ਹੈ, ਹੋਮ ਗਾਰਡ ਕਿੱਦਾਂ ਹੁੰਦਾ ਹੈ। ਸੋ ਸਾਡੇ ਵਾਸਤੇ ਜ਼ਰੂਰੀ ਹੈ ਕਿ ਅਸੀਂ ਸਾਰਾ ਟਾਈਮ ਇਹ ਚੀਜ਼ਾਂ ਪ੍ਰੈਕਟਿਸ ਵੀ ਕਰੀਏ ਤੇ ਦੇਸ਼ ਭਗਤੀ ਦੀਆਂ ਗੱਲਾਂ ਤੇ ਇੱਕ ਬਾਰਡਰ ਦੇ ਏਰੀਆਜ਼ ਵਾਲਿਆਂ ਦੀਆਂ ਗੱਲਾਂ, ਉਹਨਾਂ ਨੂੰ ਕਿੱਦਾਂ ਕਿੱਦਾਂ ਤਿਆਰ ਤੇ ਸਤਰਕ ਰੱਖਣਾ ਹੈ ਤੇ ਉਹਨਾਂ ਦੀ ਮਦਦ ਵਾਸਤੇ ਕਿੱਦਾਂ ਖੜਾ ਹੋਣਾ ਹੈ, indian army ਦੀ ਮਦਦ ਵਾਸਤੇ ਕਿੱਦਾਂ ਖੜਾ ਹੋਣਾ ਹੈ, ਇਹਦੀ ਪ੍ਰੈਕਟਿਸ ਵੀ ਕਰੀਏ ਅਸੀਂ। ਇਹਦੇ ਵਿੱਚ ਸਟੇਟ ਗਵਰਨਮੈਂਟ ਤੇ ਤੁਹਾਡੀ ਜਿਹੜੀ ਸੈਂਟਰ ਦੀ ਗਵਰਨਮੈਂਟ ਹੈ, ਉਹਦਾ ਵੀ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਪਹਿਲ ਉਹਨਾਂ ਨੇ ਕਰਨੀ ਹੈ ਤੇ ਉਹਨਾਂ ਨਾਲ ਕਿਹਨੇ ਮਿਲਣਾ ਹੈ? ਸਿਵਲ ਸੁਸਾਇਟੀ ਨੇ ਮਿਲਣਾ ਹੈ।
ਬਿਲਕੁਲ, ਤੁਸੀਂ ਕਈ ਚੀਜ਼ਾਂ ਬਿਲਕੁਲ ਪੁਆਇੰਟ ਆਊਟ ਕੀਤੀਆਂ। ਸੋਸ਼ਲ ਮੀਡੀਆ ਦਾ ਜਿਹੜਾ ਰੋਲ ਹੈ, ਉਹ ਕਈ ਜਗ੍ਹਾ ਡੀਪ ਸਟੇਟ ਤੋਂ ਜਦੋਂ ਅਸੀਂ ਗੱਲ ਕਰਦੇ ਹਾਂ, ਉਹਨਾਂ ਤੋਂ ਪ੍ਰਭਾਵਿਤ ਸੀਗਾ। ਅੱਜ ਅਸੀਂ ਕੱਲ੍ਹ ਦੇਖਿਆ ਵੀ 2-3 ਦਿਨ ਪਹਿਲੇ ਕਈ ਸਾਡੇ ਇਨਫਲੂਐਂਸਰ ਉਹ ਪਕੜੇ ਵੀ ਗਏ ਹੈ, pakistan ਦੀ ਮਦਦ ਕਰਦੇ ਵੀ ਪਕੜੇ ਗਏ, ਉਹਨਾਂ ਦੇ ਜਿਹੜੇ ਏਜੰਡੇ ਆ ਉੱਥੋਂ ਹੀ ਬਣਦੇ ਪਏ ਸੀਗੇ। ਔਰ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ ਕਈ ਜਗ੍ਹਾ ਅਸੀਂ ਦੇਖਿਆ ਵੀ ਜਿਹੜੇ ਏਜੰਡੇ ਆ ਉਹ ਕਿੱਥੋਂ ਬਣ ਰਹੇ ਸੀਗੇ। ਉਹ ਇੰਡੀਆ ਤੋਂ ਏਜੰਡੇ ਨਹੀਂ ਬਣ ਰਹੇ ਸੀ, ਭਾਰਤ ਤੋਂ ਨਹੀਂ ਬਣ ਰਹੇ ਸੀ, ਹਿੰਦੁਸਤਾਨ ਤੋਂ ਨਹੀਂ ਬਣ ਰਹੇ ਸੀ, ਉਹ ਏਜੰਡੇ ਬਾਹਰੋਂ ਹੀ ਬਣ ਕੇ ਉਹਨਾਂ ਨੂੰ ਸਰਕੂਲੇਟ ਕੀਤਾ ਜਾ ਰਿਹਾ ਸੀ। ਔਰ ਕਈ ਚੀਜ਼ਾਂ ਜਿਹੜੀ ਤੁਸੀਂ ਇੰਗਿਤ ਵੀ ਕੀਤੀ ਹੈ, ਉਹ ਹੋਈਆਂ ਵੀ ਹੈਗੀਆਂ ਔਰ ਉਹਦਾ ਲੋਕਾਂ ਨੇ ਜਵਾਬ ਵੀ ਦਿੱਤਾ ਹੈ। ਪਰ ਇਸ ਦੇ ਨਾਲ ਨਾਲ ਇੱਕ ਜਿਹੜਾ ਹੁਣ ਤੁਸੀਂ ਇੱਕ ਮੈਸੇਜ ਦਿੱਤਾ ਹੈ ਵੀ ਇਹ ਚੀਜ਼ਾਂ ਦੁਬਾਰਾ ਨਾ ਹੋਣ, ਪਰੰਤੂ ਜਿਹੜੇ ਲੋਕੀ ਨੈਗੇਟਿਵ ਹੈਗੇ ਜਾਂ ਜਿਨ੍ਹਾਂ ਦੀ ਅਪਰੋਚ ਹੀ ਕੰਟਰੀ ਤੋਂ ਜਾਂ ਪੰਜਾਬ ਤੋਂ ਅਲੱਗ ਹੋ ਚੁੱਕੀ ਹੈ, ਉਹਨਾਂ ਦੇ ਲਈ ਸੰਭਾਲਣ ਦਾ ਤਾਂ ਕੀ ਉਪਰਾਲਾ ਹੋ ਸਕਦਾ ਜਿਹੜਾ ਸਿਵਲ ਸੁਸਾਇਟੀ ਕਰੇ? ਤੁਹਾਡੇ ਤੋਂ ਇੱਕ ਇਸ ਦੇ ਬਾਰੇ ਪੁੱਛਿਆ, ਜਿਹੜੀ ਸਿਵਲ ਸੁਸਾਇਟੀ ਦਾ ਇੱਕ ਰੋਲ ਹੈ ਉਸ ਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਈਏ ਵੀ ਜਿਹੜਾ ਸਾਨੂੰ ਕਰਨਾ ਚਾਹੀਦਾ ਹੈ।
ਹਾਂ, Thank you, thank you Satinder ji. ਦੇਖੋ, ਸਿਵਲ ਸੁਸਾਇਟੀ ਪਹਿਲੀ ਗੱਲ ਤੇ ਅਗਰ ਕੋਈ ਐਸਾ ਕੰਮ ਆਉਂਦਾ ਹੈ ਤੇ ਸਿਵਲ ਸੁਸਾਇਟੀ ਨੂੰ ਸੋਸ਼ਲ ਮੀਡੀਆ ਤੇ ਜਾਣਾ ਹੀ ਬੰਦ ਕਰ ਦੇਣਾ ਚਾਹੀਦਾ। ਸੋਸ਼ਲ ਮੀਡੀਆ ਦੀ ਕੋਈ ਗੱਲ ਜਿਹੜੀ ਹੈ ਉਹਨੂੰ ਨਾ ਮੰਨੋ, ਤੇ ਅਗਰ ਕੋਈ ਕੁਝ ਕਹਿੰਦਾ ਹੈ ਤੇ ਅਗਰ ਕੋਈ ਗਲਤ ਕਹਿੰਦਾ ਹੈ ਤੇ ਉਹਨੂੰ ਟਰੋਲ ਕਰਨਾ ਸ਼ੁਰੂ ਕਰ ਦਿਓ, ਉਹਨੂੰ ਫਾਰਵਰਡ ਨਾ ਕਰੋ। ਇਹ ਤੇ ਸਭ ਤੋਂ ਵੱਡਾ ਸੋਸ਼ਲ ਮੀਡੀਆ ਦਾ ਕੰਮ ਹੈਗਾ। ਤੇ ਲੜਾਈ ਲੜਨਾ ਤੁਹਾਡਾ ਕੰਮ ਨਹੀਂ, ਲੜਨ ਵਾਲੇ ਜਿਹੜੇ ਤੁਹਾਡੀਆਂ ਆਰਮਡ ਫੋਰਸਿਸ ਨੇ, ਗਵਰਨਮੈਂਟ ਨੂੰ ਸਪੋਰਟ ਕਰਨਾ ਜਿਹੜਾ ਉਹ ਤੁਹਾਡਾ ਕੰਮ ਹੈ, ਤੁਸੀਂ ਆਪਣਾ ਸਪੋਰਟ ਕਰੋ। ਸਤਿੰਦਰ ਜੀ, ਅਖੀਰੀ ਮਿੰਟ ਤੱਕ ਇਹ ਨਹੀਂ ਪਤਾ ਲੱਗਦਾ ਕਿ ਕੌਣ ਜਿੱਤ ਰਿਹਾ, ਕੌਣ ਹਾਰ ਰਿਹਾ। ਜਰਮਨੀ ਦੇ ਸਿਰ ਦੇ ਉੱਤੇ ਆ ਗਏ ਸੀਗੇ, ਤੁਹਾਡੀਆਂ ਐਲਾਈਜ਼ ਆ ਗਈਆਂ ਸੀ, ਨਾਰਮੰਡੀ ਦੀ ਲੈਂਡਿੰਗ ਹੋ ਗਈ ਸੀਗੀ ਤੇ ਜਰਮਨੀ ਦੀ ਪ੍ਰੋਪਗੈਂਡਾ ਮਸ਼ੀਨਰੀ ਕਹਿੰਦੀ ਸੀਗੀ ਅਸੀਂ ਤੇ 2 ਦਿਨਾਂ 'ਚ ਜਿੱਤਣ ਵਾਲੇ ਹਾਂ। ਸੋ ਇਹ ਜਿਹੜੀ ਰਿਊਮਰ ਮੌਂਗਰਿੰਗ ਹੈ, ਜਿਹੜੀ ਪ੍ਰੋਪਗੈਂਡਾ ਚੱਲਦਾ ਹੈ war ਦੇ ਵਿੱਚ, ਉਹਦੇ ਬਾਰੇ ਸਾਰਿਆਂ ਨੂੰ ਸਤਰਕ ਰਹਿਣਾ ਚਾਹੀਦਾ ਹੈ ਤੇ ਉਹਦੇ ਕੋਲੋਂ ਸਾਨੂੰ ਬਚ ਕੇ ਰਹਿਣਾ ਚਾਹੀਦਾ ਹੈ। ਸਾਨੂੰ ਜੋ ਕਿਹਾ ਜਾਂਦਾ ਹੈ, ਅਗਰ ਸਾਨੂੰ ਕਿਹਾ ਜਾਏ ਕਿ ਬਲੈਕ ਆਊਟ ਕਰੋ ਤੇ ਬਲੈਕ ਆਊਟ ਕਰ ਦਿਓ। ਅਗਰ ਸਾਨੂੰ ਕਿਹਾ ਜਾਂਦਾ ਸੜਕਾਂ ਖਾਲੀ ਕਰ ਦਿਓ ਤੇ ਸੜਕਾਂ ਖਾਲੀ ਕਰ ਦਿਓ। ਅਗਰ ਸਾਨੂੰ ਕਿਹਾ ਜਾਂਦਾ ਡਿਫੈਂਸ ਫੰਡ ਦੇ ਵਿੱਚ ਪੈਸਾ ਪਾਓ ਤੇ ਆਪਣਾ ਤਨ ਮਨ ਦੇ ਨਾਲ ਡਿਫੈਂਸ ਫੰਡ ਨੂੰ ਭਰਨਾ ਸ਼ੁਰੂ ਕਰ ਦਿਓ। ਅਗਰ ਸਾਨੂੰ ਕਿਹਾ ਜਾਂਦਾ ਹੈ ਕਿ ਪਿੱਛੇ ਜਿਹੜੇ ਲੋਕ ਨੇ, ਅਗਰ ਕੋਈ ਨੁਕਸਾਨ ਹੋਇਆ ਤੇ ਜਾ ਕੇ ਕੰਮ ਕਰੋ ਹਸਪੀਟਲਸ ਦੇ ਵਿੱਚ, ਉਹ ਕਰੋ। ਜੋ ਤੁਹਾਨੂੰ ਕਿਹਾ ਜਾਂਦਾ ਹੈ ਉਹ ਕਰੋ। ਆਪਣਾ ਦਿਮਾਗ ਲੜਾਈ ਦੇ ਟਾਈਮ ਦੇ ਉੱਤੇ ਤੇ ਕਨਫਲਿਕਟ ਦੇ ਟਾਈਮ ਦੇ ਉੱਤੇ ਲਗਾਉਣ ਦੀ ਕੋਈ ਜ਼ਰੂਰਤ ਨਹੀਂ। ਆਪਣੇ ਪੂਰੀ ਫੌਜ ਦੇ ਵਿੱਚ ਫੇਥ ਰੱਖੋ, ਪਰਮਾਤਮਾ ਦੇ ਵਿੱਚ ਫੇਥ ਰੱਖੋ, ਆਪਣੀ ਗਵਰਨਮੈਂਟ ਦੇ ਵਿੱਚ ਫੇਥ ਰੱਖੋ ਤੇ ਇਕੱਠੇ ਰਹੋ। ਜਿੱਥੇ ਵੀ ਤੁਹਾਡੇ ਜਿਹੜੇ ਹੁੰਦੇ ਨੇ ਦੁਸ਼ਮਣ ਹੁੰਦੇ ਨੇ, ਜਿੱਥੇ ਉਹਨਾਂ ਨੂੰ ਕੋਈ ਦਰਾੜ ਨਜ਼ਰ ਆਉਂਦੀ ਹੈ, ਕੋਈ ਕਮਜ਼ੋਰੀ ਨਜ਼ਰ ਆਉਂਦੀ ਹੈ, ਉਹਨੂੰ ਉਹ ਐਕਸਪਲੋਇਟ ਕਰਨ ਵਾਸਤੇ ਬਹੁਤ ਤੇਜ਼ ਹੋ ਜਾਂਦੇ ਨੇ। ਤੇ ਇਹਨਾਂ ਸਾਰੀਆਂ ਚੀਜ਼ਾਂ ਦੀ ਸਾਨੂੰ ਬਾਰ-ਬਾਰ ਪ੍ਰੈਕਟਿਸ ਕਰਦੇ ਰਹਿਣਾ ਚਾਹੀਦਾ ਹੈ। ਇੱਕ ਗੱਲ ਹੁਣ ਇਹ ਉੱਭਰੀ ਹੈ ਕਿ ਜਿਹੜਾ ਅਸੀਂ ਇਹਦੀ ਪ੍ਰੈਕਟਿਸ ਨਹੀਂ ਕਰਦੇ ਹਾਂ, ਜਿਹੜੀ ਅਸੀਂ ਇਹਦੀ ਗੱਲਬਾਤ ਨਹੀਂ ਕਰਦੇ ਹਾਂ, ਤੇ ਮੈਨੂੰ ਤੇ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਹਰ ਸਾਲ ਦੇ ਵਿੱਚ ਜਿੱਦਾਂ 1971 ਦਾ ਜਦੋਂ ਆਪਰੇਸ਼ਨ ਹੋਇਆ ਸੀਗਾ, ਉਸੇ ਟਾਈਮ ਦੇ ਵਿੱਚ 15 ਦਿਨ ਵਾਸਤੇ ਸਾਨੂੰ ਪੂਰੀ war ਦੀ ਪ੍ਰੈਕਟਿਸ ਕਰਨੀ ਚਾਹੀਦੀ ਹੈ। ਪੰਜਾਬ ਦੇ ਵਿੱਚ ਕੋਈ ਐਸੀ ਮੁਹਿੰਮ ਕਰ ਲੈਣੀ ਚਾਹੀਦੀ ਹੈ ਇੱਥੇ, ਤਾਂ ਕਿ ਸਾਰੇ ਸਤਰਕ ਰਹਿਣ ਤੇ ਸਾਨੂੰ ਆਪਣੇ ਜਿਹੜੇ ਆਉਣ ਵਾਲੀਆਂ ਜਨਰੇਸ਼ਨਸ ਨੇ ਉਹਨਾਂ ਨੂੰ ਵੀ ਇਹ ਸਾਰਾ ਕੁਝ ਦੱਸਣਾ ਬਹੁਤ ਜ਼ਰੂਰੀ ਹੈ ਕਿ ਲੜਾਈਆਂ ਕਿੱਦਾਂ ਹੁੰਦੀਆਂ ਨੇ ਤੇ ਉਹਨਾਂ ਦਾ ਉਹਦੇ ਵਿੱਚ ਰੋਲ ਕੀ ਹੈ। ਬਾਕੀ ਪੰਜਾਬੀ ਤੇ ਜਿਹੜੇ ਨੇ, ਸਾਡੀ ਫਿਤਰਤ ਹੀ ਐਸੀ ਹੈ। ਮੈਨੂੰ ਕਈ ਲੋਕਾਂ ਨੇ ਪੁੱਛਿਆ, ਮੈਂ ਕਿਹਾ ਤੁਸੀਂ ਇਹ ਸੋਚਦੇ ਕਿੱਦਾਂ ਹੋ ਕਿ ਪੰਜਾਬੀ ਘਬਰਾ ਜਾਏਗਾ? ਪੰਜਾਬੀ ਕਿਹੜੇ ਪਾਸਿਓਂ ਘਬਰਾਉਂਦਾ ਲੜਾਈਆਂ ਤੋਂ? ਤੇ ਪੰਜਾਬੀ ਤੇ ਹਮੇਸ਼ਾ ਤਿਆਰ ਹੁੰਦਾ ਹੈ ਕਿ ਅਗਰ ਤੁਸੀਂ ਜਸਟਿਸ ਹੋਣੀ ਚਾਹੀਦੀ ਹੈ ਤੇ ਅਗਰ ਜਸਟਿਸ ਵਾਸਤੇ ਕੁਰਬਾਨੀ ਵੀ ਦੇਣੀ ਪੈ ਜਾਏ ਤੇ ਦੇ ਦੇਗਾ। ਸੋ ਕੋਈ ਡਰ ਵਾਲੀ ਕੋਈ ਗੱਲ ਨਹੀਂ ਹੈ। ਪਰ ਫਿਰ ਵੀ ਜਿਹੜਾ ਉਹ ਜਿਹੜੇ ਸਾਡੇ ਅਗੇਂਸਟ ਜਿਹੜਾ ਪ੍ਰੋਪੋਗੰਡਾ ਦਾ ਲੈਵਲ ਹੈ ਨਾ, ਉਹ ਬਹੁਤ ਉੱਤੇ ਹੋ ਗਿਆ ਹੈ। ਪ੍ਰੋਪੋਗੰਡਾ ਦੇ ਟੂਲਸ ਵੀ ਬਹੁਤ ਵੱਧ ਗਏ ਨੇ ਤੇ ਇਸ ਵਾਸਤੇ ਸਾਨੂੰ ਉਹਨਾਂ ਟੂਲਸ ਦੇ ਨਾਲ ਮੈਨੇਜ ਕਰਨ ਦਾ ਤਰੀਕਾ ਸਿੱਖਣਾ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ।
ਕਰਨਲ ਸਾਹਿਬ, ਤੁਸੀਂ ਅੱਜ ਕਈ ਚੀਜ਼ਾਂ ਸਾਨੂੰ ਦੱਸੀਆਂ ਵੀ ਸਾਡੇ ਦਰਸ਼ਕਾਂ ਨੂੰ ਵੀ ਪਤਾ ਲੱਗਣਗੀਆਂ। ਮੇਰੀ ਸਾਰੇ ਆਪਣੇ ਜਿਹੜੇ ਵੀ ਸਾਨੂੰ ਦੇਖਣ ਦਰਸ਼ਕ, ਉਹਨਾਂ ਨੂੰ ਸਾਰਿਆਂ ਨੂੰ ਰਿਕੁਐਸਟ ਹੈ ਵੀ ਇਸ ਇੰਟਰਵਿਊ ਨੂੰ ਲਾਈਕ ਵੀ ਕਰੋ, ਸ਼ੇਅਰ ਵੀ ਕਰੋ ਔਰ ਸਬਸਕ੍ਰਾਈਬ ਵੀ ਕਰੋ। ਤੇ Punjab Pulse ਦੇ ਵਿੱਚ ਕਰਨਲ ਸਾਹਿਬ ਸਾਰਾ ਐਡੀਟਰ ਇਨ ਚੀਫ ਦੇ ਨਾਤੇ ਕੰਮ ਦੇਖਦੇ ਆ ਤੇ ਲੱਗਦਾ ਵੀ ਮੈਨੂੰ ਲਾਸਟ ਦੇ ਵਿੱਚ ਉਹ ਇਸ ਆਪਣੀ ਜਿਹੜੀ ਕਨਵਰਸੇਸ਼ਨ ਖਤਮ ਕਰਨ ਦੇ ਪਹਿਲੇ ਕੁਝ ਕਰਨਲ ਸਾਹਿਬ ਕਹਿਣਾ ਚਾਹੁੰਦੇ ਆ। ਕਰਨਲ ਸਾਹਿਬ, ਤੁਸੀਂ ਸਰ।
ਹਾਂਜੀ ਸਤਿੰਦਰ ਜੀ, ਇੱਕ ਜ਼ਰੂਰੀ ਗੱਲ ਹੈ, ਮੈਂ ਇਹੋ ਹੀ ਸੋਚਿਆ ਸੀਗਾ ਕਿ ਅਖੀਰ 'ਚ ਮੈਂ ਟਾਈਮ ਲੈ ਕੇ ਕਵਾਂਗਾ। ਉਹਨੂੰ ਮੈਂ ਕਹਿਣਾ, ਉਸ ਗੱਲ ਨੂੰ ਮੈਂ ਕਹਿਣਾ ਦਾ ਪ੍ਰਿਥਵੀ ਰਾਜ ਚੌਹਾਨ ਸਿੰਡਰੋਮ, ਇਹਨੂੰ ਮੈਂ ਇਹ ਨਾਂ ਦਿੱਤਾ ਹੋਇਆ ਹੈ। ਤੁਹਾਨੂੰ ਪਤਾ ਹੀ ਹੈ ਕਿ ਮੁਹੰਮਦ ਗਜ਼ਨੀ ਨੇ 16 ਵਾਰ ਅਟੈਕ ਕੀਤਾ ਸੀਗਾ ਪ੍ਰਿਥਵੀ ਰਾਜ ਦੇ ਉੱਤੇ ਤੇ ਉਹਦੇ ਵਿੱਚੋਂ 15 ਵਾਰ ਪ੍ਰਿਥਵੀ ਰਾਜ ਨੇ ਉਹਨਾਂ ਨੂੰ, ਚੌਹਾਨ ਨੇ ਉਹਨਾਂ ਨੂੰ ਹਰਾਤਾ ਸੀਗਾ ਤੇ ਪਰ ਉਹਨਾਂ ਨੂੰ ਛੱਡ ਦਿੱਤਾ, ਉਹਨਾਂ ਨੂੰ ਵਾਪਸ ਜਾਣ ਦਿੱਤਾ। ਹੁਣ ਮੈਂ ਇਹ ਸਮਝਦਾ ਕਿ ਹਿੰਦੁਸਤਾਨ ਦੇ ਉੱਤੇ ਵੀ pakistan ਨੇ 7 ਵਾਰ ਅਟੈਕ ਕਰ ਦਿੱਤਾ ਹੈ। 1948 'ਚ ਕੀਤਾ, ਫਿਰ 65 'ਚ ਕੀਤਾ, ਫਿਰ 71 ਦੇ ਵਿੱਚ ਜੋ ਵੀ ਹੋਇਆ ਕੀਤਾ, ਫਿਰ ਕਾਰਗਿਲ ਦੇ ਵਿੱਚ ਕੀਤਾ, ਫਿਰ ਉਰੀ ਹੋਈ, ਉਰੀ ਦੇ ਬਾਅਦ ਬਾਲਾਕੋਟ ਹੋਇਆ ਤੇ ਹੁਣ ਇਹ ਹੋ ਗਿਆ। ਤੇ ਉਹ ਜਿਹੜੇ 15 ਵਾਰ ਨੇ, ਉਹਦੇ ਵਿੱਚੋਂ 7 ਵਾਰ ਖਤਮ ਹੋ ਗਏ ਨੇ। ਮੈਂ ਤੇ ਇਹ ਕਵਾਂਗਾ ਸਾਡੇ ਦੇਸ਼ ਨੂੰ ਕਿ ਅਗਲੀ ਵਾਰੀ ਇਹ ਅਗਰ ਹੁੰਦਾ ਹੈ, ਮੇਰਾ ਸੰਦੇਸ਼ ਹੈ ਸਾਡੇ ਪੋਲੀਟੀਕਲ ਲੀਡਰਸ ਨੂੰ, ਤੇ ਇਸ ਗੱਲ ਨੂੰ ਪੂਰੀ ਤਰ੍ਹਾਂ ਖਤਮ ਕਰ ਦਿਓ। ਜਿੰਨਾ ਅਸੀਂ ਇਹਨਾਂ ਨੂੰ ਛੱਡੀ ਜਾਵਾਂਗੇ, ਓਨੇ ਇਹ ਜ਼ਿਆਦਾ ਤਾਕਤਵਰ ਹੁੰਦੇ ਜਾਣਗੇ ਤੇ ਫਿਰ ਬਾਅਦ ਦੇ ਵਿੱਚ ਇਹਨਾਂ ਨੂੰ ਕੰਟਰੋਲ ਕਰਨਾ ਬੜਾ ਮੁਸ਼ਕਲ ਹੋ ਜਾਏਗਾ। ਜਾਂ ਤੇ ਇਹ ਸੁਧਰ ਜਾਣ, ਤੇ ਅਗਰ ਨਹੀਂ ਸੁਧਰਦੇ ਨੇ ਤੇ ਫਿਰ ਇਹ ਜਿਹੜੀ pakistan ਆਰਮੀ ਹੈ, ਇਹਨੂੰ ਪੂਰੀ ਤਰ੍ਹਾਂ ਡਿਸਟਰੋਏ ਕਰਨ ਵਾਸਤੇ ਸਾਡਾ ਜੋ ਵੀ ਲੱਗ ਜਾਏ, ਜਿੰਨਾ ਵੀ ਸਾਡਾ ਖਰਚਾ ਹੋ ਜਾਏ, ਕੋਈ ਇੱਕ ਨਸਲ ਵੀ ਖਤਮ ਹੋ ਜਾਏ, ਸਾਨੂੰ ਇਹ ਕੰਮ ਕਿਸੇ ਨਾ ਕਿਸੇ ਦਿਨ ਕਰਨਾ ਹੀ ਪਏਗਾ। ਪ੍ਰਿਥਵੀ ਰਾਜ ਚੌਹਾਨ ਦੇ ਵਾਂਗੂ ਅਸੀਂ ਇਹਨਾਂ ਨੂੰ ਬਾਰ-ਬਾਰ ਛੱਡ ਨਹੀਂ ਸਕਦੇ।
ਓਕੇ, ਕਰਨਲ ਸਾਹਿਬ ਦਾ ਟੇਕ ਇਹ ਹੈ ਵੀ ਪ੍ਰਿਥਵੀ ਰਾਜ ਚੌਹਾਨ ਦੀ ਤਰ੍ਹਾਂ ਆਪਾਂ ਇਹਨਾਂ ਨੂੰ ਬਾਰ-ਬਾਰ ਛੱਡ ਨਹੀਂ ਸਕਦੇ ਔਰ ਛੱਡਣਾ ਵੀ ਨਹੀਂ ਚਾਹੀਦਾ। ਜਿਹੜੇ ਸਾਡੀ ਗੱਲਬਾਤ ਸੁਣ ਰਹੇ ਹੈ, ਪਲੀਜ਼ ਇਹਨੂੰ ਲਾਈਕ ਕਰੋ, ਸ਼ੇਅਰ ਕਰੋ ਔਰ ਸਾਡੀ ਗੱਲ ਤਾਂ ਕਿ ਅੱਗੇ ਤੋਂ ਅੱਗੇ ਪਹੁੰਚੇ। ਕਰਨਲ ਸਾਹਿਬ, ਤੁਸੀਂ ਸਾਡੇ ਸੱਦੇ ਤੇ ਆਏ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ।
Thank you ਜੀ, thank you Satinder ਜੀ, ਸਤਿ ਸ਼੍ਰੀ ਅਕਾਲ। ਹਮੇਸ਼ਾ ਹੀ ਇੱਥੇ ਆ ਕੇ ਬਹੁਤ ਅੱਛਾ ਲੱਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਏ।